ਸੋਹਣਾ ਤੇ ਇਹੀ ਆ ਕੱਲਾ।
ਉਹੀ ਤਾਂ ਗੱਲ।
ਓਏ ਲੈ ਤੇ ਮੈਂ ਹੀ ਕਿਹਾ ਸੋਹਣਾ ਤੇ ਇਹੀ ਆ।
ਓਏ ਨਾ ਕੁਲਵੀਰ, ਹਟ ਜਾ। ਤੇ ਸੋਹਣਾ ਹੀ ਕਿਹਾ ਤੈਨੂੰ, ਗੰਦਾ ਤਾਂ ਨਹੀਂ।
ਇਹ ਵੀ ਕਿਤੇ ਬਾਰੀ ਲੈ।
ਬਾਹਲਾ ਸੋਹਣਾ ਕਿਹਾ ਤੈਨੂੰ ਤਾਂ।
ਇਹ ਇਹ ਤੇ ਬਾਰੀ ਟੋਣੀ ਹੈ।
ਜਾ ਚਲੇ ਜਾ, ਤੂੰ ਚਲੇ ਜਾ ਉਹਦੇ ਕੋਲੇ, ਤੂੰ ਖੇਡ ਲੈ।
ਇਹ ਤਾਂ ਬਾਰੀ ਟੋਣੀ ਹੈ ਪੀਲੂ।
ਲੜ ਲੜ ਕੇ ਉੱਠ। ਹਾਏ ਰੱਬਾ, ਰੌਲਾ ਸੁਣ ਲਿਆ ਗਾਇਸ ਸਾਡਾ। ਮੈਂ ਤਾਂ ਚੁੱਪ ਚੁੱਪ ਰੌਲਾ ਹੀ ਸੁਣਦੀ ਰਹਿ ਗਈ। ਹੁਣ ਅੰਬ ਦੇ ਉਹ ਨਿਕਲ ਗਿਆ ਅੰਬ ਦਾ ਬੂਟਾ ਬਾਹਰ ਤੇ ਨਾਲ ਇਹਦੇ ਦਵਾਈ, ਵਿਦ ਦਵਾਈ ਤੇ ਵਿਦ ਅੰਬ ਦਾ ਬੂਟਾ ਹਨਾ। ਤੇ ਹੁਣ ਇਹਦੀ ਹੋ ਰਹੀ ਆ ਬਿਜਾਈ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਤੇ ਆਪਾਂ welcome ਆ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਆਹ ਤਿਆਰ ਹੋਈ ਜਾ ਰਹੀ ਆ ਕੁਲਵੀਰ ਦੀ ਪਾਰਕ ਤੇ ਅੰਦਰ ਆਪਾਂ ਫਰਸ਼ ਬੰਨ੍ਹ ਲਈ ਆ। ਮੈਂ ਤੁਹਾਨੂੰ ਅੰਦਰ ਵੀ ਦਿਖਾਉਣੀ ਲਿਜਾ ਕੇ ਤੇ ਉਧਰ ਵੀ ਦੱਸਦੇ ਆ ਜੀ ਕੀ ਹੋ ਰਿਹਾ ਹੁਣ। ਤੇ ਇਹ ਹਾਲ ਹੋ ਗਿਆ ਕੁਲਵੀਰ ਦਾ ਰੂਮ ਤਿਆਰ ਹੋ ਰਿਹਾ ਵਾ, ਫਰਸ਼ ਫੁਰਸ਼ ਬੰਨ੍ਹ ਲਈ ਆ, ਉੱਪਰੋਂ ਹਜੇ ਤਿਆਰੀ ਰਹਿੰਦੀ ਕਰਨ ਵਾਲੀ। ਬਹੁਤ ਖੁੱਲਾ ਵਾ ਕਮਰਾ ਇਹ ਵਾਲਾ ਹਾਲ। ਤੇ ਇਹ ਹੋ ਗਿਆ ਬਾਹਰ, ਇੱਥੇ ਕੁਲਵੀਰ ਦੀਆਂ ਬਾਹਰ ਵਾਲੀਆਂ ਗੇਮਾਂ ਗੁਮਾਂ ਆ ਜਾ ਕਰਨਗੀਆਂ। ਤੇ ਆਹ ਲਿਆਂਦੇ ਅਸੀਂ ਦਰਖਤ ਲਾਉਣ ਵਾਸਤੇ।
ਆ ਜਾ, ਸਭ ਤੋਂ ਪਹਿਲਾਂ ਲਾਉਂਦੇ ਆਪਾਂ।
ਹਾਂਜੀ, ਸਭ ਤੋਂ ਪਹਿਲਾਂ ਆਹ ਲਾਉਣੇ ਆ।
ਸਭ ਤੋਂ ਪਹਿਲਾਂ ਆਹ ਲਾਉਂਦੇ ਆ। ਕੀ ਆ ਇਹ?
ਇਹ ਬੇਰੀ ਆ, ਇਹ ਹੈਗੀ ਐਪਲ ਬੇਰੀ।
ਪਹਿਲਾਂ ਪੈ ਗਿਆ ਘਾਟਾ, ਪਹਿਲਾਂ ਘਾਟਾ ਪੈ ਗਿਆ ਸਾਨੂੰ
ਪਹਿਲਾਂ ਸਾਨੂੰ ਘਾਟਾ ਪੈ ਗਿਆ। ਦੱਸੋ ਜੀ ਕਿਵੇਂ ਘਾਟਾ ਪਿਆ?
ਹੈ।
ਦੱਸੋ ਕਿਵੇਂ ਘਾਟਾ ਪਿਆ? ਘਾਟਾ ਕਿਹੜੀ ਵਜ੍ਹਾ ਕਰਕੇ ਪਿਆ?
ਘਾਟਾ ਤੇਰੀ ਵਜ੍ਹਾ ਨਾਲ ਪਿਆ ਵਾ, ਤੂੰ ਸ਼ਰਤ ਨਹੀਂ ਵੇਖਿਆ।
ਦੇਖਿਆ, ਮੈਨੂੰ ਕਹਿਣਗੇ ਮੇਰੀ ਵਜ੍ਹਾ ਨਾਲ, ਤੇਰੀ ਵਜ੍ਹਾ ਨਾਲ ਪਿਆ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜਾ ਨੁਕਸਾਨ ਹੋ ਜੇ ਉਹ ਮੇਰੀ ਵਜ੍ਹਾ ਨਾਲ ਹੋ ਜਾਂਦਾ, ਜਿਹੜਾ ਮਤਲਬ ਕਿ
ਉਹ ਵੀ ਦੋਲੀ ਵਾਲੀ ਸੀਗੀ ਇਹਨੇ ਦੋਸਤੋ।
ਦਵੱਲੀ ਨਹੀਂ ਸੀ ਸਕੂਟਰੀ, ਮੇਰੀ ਸਕੂਟਰੀ ਇਹ ਚਲਾਉਂਦੇ ਸੀ ਇਹ, ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਮੂਹਰੇ ਐਡੀ ਐਪਲ ਬੇਰੀ ਸੀ ਜਿਹੜੀ ਅਸੀਂ ਪਹਿਲੋਂ ਲੈ ਕੇ ਆਏ, ਕੱਲ੍ਹ ਲੈ ਕੇ ਆਏ ਸੀ। ਡੇਢ ਸੌ ਰੁਪਏ ਦੀ ਉਹ ਦਿੱਤੀ ਸੀ, ਡੇਢ ਸੌ ਦੀ ਇਹ ਦਿੱਤੀ ਹਨਾ। ਤੇ ਮਤਲਬ ਕਿ ਉਹ ਕੀ ਹੋ ਗਿਆ, ਉਹ ਬੇਰੀ ਟੁੱਟ ਗਈ ਰਸਤੇ ਚ ਆਂਦੀ ਆਂਦੀ। ਇਹਨਾਂ ਨੇ ਸਕੂਟਰੀ ਬਾਹਲੀ ਭਜਾਤੀ ਤੇ ਮੂਹਰੇ ਡਿੱਗ ਗਈ ਲਿਫਾਫੇ 'ਚ। ਤੇ ਉਹ ਹੁਣ ਘਰੇ ਲਾਈ, ਪਤਾ ਨਹੀਂ ਹੋਣੀ ਜਾਂ ਨਹੀਂ ਹੋਣੀ ਟੁੱਟੀ ਹੋਈ।
ਨੂਰ ਤਾਂ ਕਹਿੰਦਾ ਰਿਹਾ ਮੇਰੇ ਇੱਥੇ।
ਇਹ ਨਵੀਂ, ਇਹ ਨਵੀਂ ਲਾਈ। ਆ ਜਾਓ, ਆ ਲੈਣ ਦੋ, ਕੋਈ ਨਹੀਂ, ਆ ਜਾਓ। ਨੂਰ ਤੇ ਕੁਲਵੀਰ ਪਤਾ ਨਹੀਂ ਕੀ ਕਰੀ ਜਾ ਰਹੇ। ਕੀ ਆ ਲੱਗੀ ਜਾ ਰਹੀ ਹੈ ਆਪਣੀ ਇੱਥੇ ਕੀ ਐਪਲ ਬੇਰੀ।
ਸਹੀ ਹੈ ਕਿ ਨਹੀਂ ਹੈ?
ਹਾਂ ਸਹੀ ਹੈ, ਸਹੀ ਹੈ। ਸਿੱਧੀ ਜੀ ਕਰਕੇ ਲਾ ਦਿਓ, ਪਰਲੇ ਪਾਸੇ ਟੇਢੀ ਜੀ ਕਰਕੇ। ਆ ਜਾਓ, ਆ ਜਾਓ, ਆ ਜਾਓ, ਕੋਈ ਨਾ, ਆ ਲੈਂਦੇ। ਕੁਲਵੀਰ ਕੀ ਕਰੀ ਜਾ ਰਹੇ? ਕੁਲਵੀਰ ਆ ਲੈਂਦੇ, ਆ ਜਾ ਨੂਰ,
ਮੈਂ ਨਹੀਂ ਆਉਣਾ।
ਆ ਜਾ।
ਮੈਂ ਨਹੀਂ ਆਉਣਾ।
ਹੈ ਕੁਲਵੀਰ,
ਮੈਂ ਨਹੀਂ ਆਉਣਾ।
ਕਿਉਂ ਨਹੀਂ ਆਉਣਾ? ਕੁਲਵੀਰ ਗੁੱਸੇ ਹੋ ਜਾਂਦਾ, ਮਾੜੀ ਜਿਹੀ ਗੱਲ ਪਿੱਛੇ ਮੇਰਾ ਕੁਲਵੀਰ ਰੁੱਸ ਜਾਂਦਾ ਵਾ। ਤੇ ਨਾ ਬੇਟਾ ਹੱਥ ਨਹੀਂ ਲਾਉਣਾ ਇਹਨਾਂ ਨੂੰ, ਸੋਹਣੀ ਜਾਨ। ਇਹ ਆ ਪਪੀਤਾ ਤਾਂ ਟੁੱਟ ਜਾਣਾ, ਉਰੇ ਆ ਜਾ।
ਮੈਂ ਨਹੀਂ ਆਉਣਾ।
ਨਹੀਂ, ਉਹਨੂੰ ਵੀ ਨਹੀਂ ਹੱਥ ਲਾਉਣਾ ਪੁੱਤ।
ਕੀ
ਉਹ ਮੈਂ ਵੀ ਯਾਰ ਨੂੰ
ਹੋਵੇ ਪਾਪਾ ਦਾ ਉੱਤੇ ਮਾਰੀ ਜਾਂਦਾ ਤੁਹਾਨੂੰ। ਇੱਕ ਤਾਂ ਬੱਚਿਆਂ ਦਾ ਆ ਬੜੀ ਮੁਸ਼ਕਲ ਆ ਬੱਚਿਆਂ ਦੀ ਵੀ। ਕੁਲਵੀਰ ਫਿਰ ਹੱਥ ਤਾਂ ਪੁੱਤ ਲੋ। ਹਾਏ, ਗਲਤੀ ਨਾਲ ਨਹੀਂ ਕੁਲਵੀਰ, ਹੁਣ ਸਾਈਡ ਤੇ ਹੋ ਜਾ।
ਗਲਤੀ ਕਰ ਦਿੱਤੀ।
ਜੇ ਕੁਛ ਟੁੱਟ ਗਿਆ ਨਾ ਪਿੱਛੋਂ ਤੇ ਤੇਰੇ ਝਟਕਾ ਪੈ ਜਾਣਗਾ। ਤੈਨੂੰ ਮੈਂ ਦੱਸਦਾ ਵੀ ਉਧਰ ਖੇਡ ਲੋ ਕਮਰੇ ਦੇ ਵਿੱਚ।
ਜਾ ਯਾਰ ਬਾਹਰ ਖੜੇ ਖੜੂ ਆਂਦਾ।
ਉਹੀ ਤਾਂ ਗੱਲ ਆ।
ਤੂੰ ਫਿਰ ਤੂੰ ਕਿਆ ਜਵਾਬ ਕਰਾ ਦਿੱਤਾ?
ਆਉਣ ਦਿੱਤਾ ਤੇ ਮੈਂ ਕਿਹਾ ਕਮਰੇ 'ਚ ਖੇਡ ਲਓ, ਮੈਂ ਤੁਹਾਨੂੰ ਆਏ ਥੋੜੀ ਨਾ ਕਿਹਾ ਸੀਗਾ।
ਇਹਨੇ ਲੈ ਕੇ ਹੱਥ ਨਾ।
ਲੈ
ਹੱਥਾਂ ਨਾਲ ਖੇਡ ਕੇ ਕਹਿੰਦਾ ਨਾ ਤਾਂ ਲੋਕੀ ਕਾਹਦੇ ਨਾਲ ਖੇਡਦੇ ਹੁੰਦੇ? ਲੋਕੀ ਹੱਥਾਂ ਨਾਲ ਹੀ ਖੇਡਦੇ ਆ।
ਮੇਰੇ ਪਿੱਛੇ ਪਿੱਛੇ ਆਇਆ, ਆ ਮੇਰੇ ਪਿੱਛੇ ਪਿੱਛੇ ਆਇਆ, ਓ ਇੱਧਰ।
ਹੂੰ ਕੁਲਵੀਰ ਕਾਂਡ ਦੇਖੋ, ਲੱਗ ਗਈ ਇਹ ਇਹ ਲੱਗ ਗਿਆ ਜੀ।
ਓਏ ਮੇਰੇ ਪਿੱਛੇ ਆਇਆ।
ਇਹਦੇ ਚ ਸੀਮੈਂਟ ਵਾਲੀਆਂ ਬੋਰੀਆਂ ਪਾ ਕੇ ਰੱਖੀਆਂ ਹੋਈਆਂ, ਇਹ ਵੀ ਬਾਹਰ ਸਿੱਟਣ ਨਾਲ ਜਾ ਕੇ।
ਖੜ ਇੱਥੇ।
ਆਹ ਲੱਗ ਗਿਆ ਜੀ ਐਪਲ ਬੇਰੀ। ਇੱਕ ਦਰਖਤ ਹੋ ਗਿਆ ਕੰਪਲੀਟ। ਉਹ ਕੱਲ ਕੀ ਲਾਇਆ ਸੀ? ਉਹ ਕਾਹਦਾ ਦਰਖਤ ਆ?
ਉਹ ਉੱਥੇ
ਠੀਕ ਹੋ ਗਿਆ।
ਇਹ ਲਾਇਆ ਸੀ ਕੱਲ ਅਸੀਂ ਚੀਕੂ।
ਛੱਤ ਆ। ਇੱਥੇ, ਇੱਥੇ।
ਉਹ ਕੁਲਵੀਰ ਦੇਖਿਓ ਕੀ ਕਰੀ ਜਾਂਦਾ ਗਾਇਸ। ਆਪਦੇ ਤੋਂ ਛੋਟੇ ਜਵਾਕ, ਹਰ ਹਰੇਕ ਬੰਦਾ ਆਪਦੇ ਤੋਂ ਛੋਟੇ ਬੰਦੇ ਨੂੰ ਕੁਛ ਸਮਝਦਾ ਹੀ ਨਹੀਂ ਹਨਾ। ਜਿਵੇਂ ਮੈਂ ਕੁਲਵੀਰ ਨੂੰ ਝਟਕਦੀ ਆ, ਕੁਲਵੀਰ ਤੋਂ ਛੋਟੀ ਨੂਰ ਆ, ਕੁਲਵੀਰ ਨੂਰ ਨੂੰ ਝਟਕੀ ਜਾਂਦਾ, ਆਪਦੇ ਆਪ ਨੂੰ ਸਿਆਣਾ ਸਮਝਦਾ, ਉਹਨੂੰ ਨਿਆਣੀ ਦੱਸਦਾ।
ਤੇ ਆ ਬਈ ਨੇ ਕਿਹਾ ਸੀ ਆਪਾਂ ਉਹਦੇ ਚ ਲਾਇਓ ਤੁਸੀਂ ਗਮਲੇ ਤੋਂ ਬਗੈਰ।
ਹਾਂਜੀ, ਗਮਲੇ 'ਚ ਲਾਇਓ। ਅੱਛਾ, ਇਹ ਗਮਲੇ ਤੋਂ ਬਗੈਰ ਲਾਏ।
ਅਜੇ ਲਾਈ ਨਹੀਂ।
ਆਹ ਪੌਦਾ ਸੀ ਸਜਾਵਟ ਵਾਲਾ, ਫੁੱਲਾਂ ਵਾਲਾ, ਇਹ ਗਮਲੇ ਤੋਂ ਬਗੈਰ ਲੱਗੂਗਾ। ਇਹਨੂੰ ਫਲ ਜ਼ਿਆਦਾ ਪਿਆ ਸੀ ਮੈਂ ਤਾਂ ਲੈ ਕੇ ਆਈ ਇਹ। ਇਹ ਗਾਇਸ ਇਹਦੇ ਵਿੱਚ ਨਾ ਵੱਡੇ ਵੀ ਸੀ, ਇਹਦੇ ਚ ਵੱਡੇ ਵੀ ਕਾਫੀ ਸੀ ਦਰਖਤ, ਪਰ ਇਹਨੂੰ ਵਿਚਾਰੇ ਨੂੰ ਫਲ ਜ਼ਿਆਦਾ ਸੀ। ਇਹ ਦੇਖੋ, ਇਹਨੂੰ ਫੁੱਲ ਬਹੁਤ ਜ਼ਿਆਦਾ ਖਿੜਨਗੇ ਜਦੋਂ ਤੁਰ ਗਿਆ ਨਾ, ਹੱਦੋਂ ਵੱਧ ਕੇ ਫੁੱਲ ਲੱਗਣਗੇ ਇਹਨੂੰ। ਤੇ ਮੈਂ ਕਿਹਾ ਨਹੀਂ, ਮੈਂ ਵੱਡੇ ਵਾਲਾ ਨਹੀਂ ਲੈਣਾ, ਮੈਂ ਤਾਂ ਜ਼ਿਆਦਾ ਫੁੱਲਾਂ ਵਾਲਾ ਲੈਣਾ, ਕਿਉਂਕਿ ਆਪਾਂ ਫੁੱਲਾਂ ਵਾਸਤੇ ਹੀ ਤਾਂ ਲੈ ਕੇ ਆਏ। ਇਹ ਮੇਰਾ ਮਨੀ ਪਲਾਂਟ ਆ ਘਰੇ। ਮੇਰਾ ਮਨੀ ਪਲਾਂਟ ਮਿਸਤਰੀਆਂ ਨੇ ਤੋੜਤਾ ਸੀ ਪਿਛਲੀ ਵਾਰੀ ਪੌੜੀਆਂ ਪਾਉਂਦਿਆਂ ਨੇ, ਤੇ ਫਿਰ ਮੈਂ ਆਉਣੇ ਲੱਗੂਗਾ। ਹਾਂ
ਇਹਨੇ ਮੰਮੀ, ਇਹਨੇ ਮੇਰੇ ਉਹ ਮਾਰਿਆ ਪਲੇਟ ਆਈ।
ਮੰਮੀ ਇਹਨੇ ਮੇਰੇ ਚੱਪਲ ਮਾਰੀ, ਉਹ ਕਹਿੰਦੇ ਨੇ ਮੰਮੀ ਮੇਰੇ ਪਲੇਟ ਮਾਰੀ। ਰਹਿਣਾ ਵੀ ਇਹਨਾਂ ਨੇ ਇਕੱਠਿਆਂ ਨਹੀਂ ਆ, ਝਗੜਾ ਵੀ ਕਰਨਾ। ਕਰ ਦੇ ਲੈ ਕੇ ਆਵਾਂ ਵਾਲੀ ਗੱਲ ਤੇ ਹੈ ਨਹੀਂ ਕਰਦੇ। ਇੱਥੇ ਇੱਕ ਹੋਣੀ ਚਾਹੀਦੀ ਹੈ, ਇੱਕ ਕਰ ਦੇ। ਇਹਨਾਂ ਨੇ ਇੱਥੇ ਸੀਮੈਂਟ ਦੇ ਥੱਲੇ ਦੱਬਤੀ ਉਸ ਦਿਨ। ਕੁਲਵੀਰ, ਚੱਪਲਾਂ ਪੈਰਾਂ 'ਚ ਪਾ ਪੁੱਤ। ਹੈਂ?
ਉਹਨੇ ਪੁੱਤ
ਹਾਂਜੀ,
ਇੱਥੇ ਸਹੀ ਰਹੂਗਾ ਕਿਤੇ ਅੰਬ ਲਾਉਣਾ
ਨਹੀਂ ਆਪਾਂ ਫਲਾਂ ਵਾਲੇ ਦਰਖਤ ਤਾਂ ਸਾਰੇ ਇੱਧਰ ਹੀ ਕਰ ਦੇਣੇ, ਅੰਬ ਤਾਂ ਇੱਥੇ ਵਿਚਾਲੇ ਕਰ ਦੀ ਨਾ।
ਹੈ।
ਹਾਂ, ਨਹੀਂ ਨਹੀਂ ਠੀਕ ਆ, ਵੇਖ ਕੀ ਲਵਾਂ।
ਦੇਖ ਲਾ, ਇਹ ਇੱਧਰ ਕਰਦਾ ਫਿਰ ਸਾਰਾ
ਹਾਂ, ਇਹਨੂੰ ਇੱਧਰ ਕਰ ਦੇ।
ਮੂਹਰੇ ਇੱਥੇ ਹੀ ਕਰਕੇ ਲਾਉਣਾ ਮੂਹਰੇ ਜੀ।
ਨਹੀਂ ਨਹੀਂ, ਵਿਚਾਲੇ ਜੇ ਕਰਕੇ ਲਾ ਦੇ ਨਾ ਇਹਨਾਂ ਦੋਵਾਂ ਦੇ। ਆਹ ਕੀ ਆ? ਆਹ ਤੁਲਸੀ ਆ, ਤੁਲਸੀ ਦੇ ਤੇ ਇਹਦੇ ਦੂਜੇ ਟਾਹਲੀ ਦੇ ਵਿਚਾਲੇ ਜੇ ਲਾ ਦੇ। ਇੱਥੇ ਤਾਂ ਛੋਟਾ ਹੀ ਰਹਿ ਜਾਣਾ, ਇਹਨੇ ਕਿਹੜਾ ਵੱਢਣਾ। ਓਏ, ਬਹੁਤ ਪੁਰਾਣੇ ਬਿਸਕੁਟ ਆ ਨੂਰ, ਇਹ ਨਾ ਖਾਈ, ਖਰਾਬ ਹੋਏ ਆ। ਇਹਨੂੰ ਉਦੋਂ ਡੈਡੀ ਨੂੰ ਖਾਣ ਤੇ ਡੈਡੀ ਇੱਥੇ ਰੱਖ ਗਏ।
ਉਹ ਛੋਟੀ ਮੇਰਾ ਕਤਾਰ।
ਬਾਹਲਾ ਡੂੰਘਾ ਟੋਏ ਦੀ ਤੈਨੂੰ ਲੋੜ ਨਹੀਂ।
ਸਿੱਧਾ ਸ਼ਾਟ ਲਾ ਦੇ, ਪੂਰਾ ਸ਼ਾਟ।
ਤਾਂ ਜੋੜ ਜੋੜ ਥੱਲੇ ਦੇਖੀ।
ਜੋੜ ਆ, ਹੱਥ ਦੇਖਿਓ ਕਿੱਥੇ ਰੱਖਿਆ ਹੋਇਆ, ਜਮਾ ਜੋੜਾਂ ਦੇ ਕੋਲ। ਥੱਲੇ ਕਰੋ ਉਹਨੂੰ। ਜਾ ਲੈਣ ਦੇ ਕੁਲਵੀਰ।
ਉਹ ਤੇ ਛੱਡੇ ਆਂਦੇ ਮਾਰੀ।
ਉਹ ਤੇਰੇ
ਚੱਪਲ ਕਿੱਥੇ ਤੇਰੀ? ਵੇਲੇ ਚੱਪਲ ਲਾ ਕੇ ਫੇਰ ਚੱਲਿਆ। ਕੱਲ ਇਹਨੇ ਚਾਰ ਸੌ ਰੁਪਏ ਦੀ ਚੱਪਲ ਗਵਾਈ ਹੈ ਤੇ ਅੱਜ ਫੇਰ।
ਪਈ ਆ ਯਾਰ, ਉਹ ਤੂੰ ਤੇ ਲੜੀ ਆ।
ਕੱਲ ਕੁਲਵੀਰ ਨੂੰ ਕੋਈ ਗਲੀ ਚੋਂ ਚੱਪਲਾਂ ਚੱਕ ਕੇ ਲੈ ਗਿਆ। ਅੱਜ ਫਿਰ ਵਿਚਾਰੇ ਨੂੰ ਮੈਂ ਨਵੀਆਂ ਲਿਆ ਕੇ ਦਿੱਤੀਆਂ। ਅੱਜ ਮੈਂ ਸਸਤੀਆਂ ਲਿਆਤੀਆਂ। ਕੱਲ ਚਾਰ ਸੌ ਵਾਲੀ ਚੱਪਲ ਇਹਨੇ ਗਵਾ ਲਈ, ਉਹ ਵੀ ਨਵੀਆਂ ਹੀ ਲਿਆਂਦੀਆਂ ਸੀ। ਤੇ ਹੁਣ ਮੈਂ ਕਿਹਾ ਹਾਂ ਨਹੀਂ ਇਹਦੀ ਇੰਨੀ ਵੀ ਇਹ ਮਹਿੰਗੀਆਂ ਚੱਪਲਾਂ ਪਾਵੇ, ਤੇ ਮੈਂ ਹੁਣ ਸਸਤੀਆਂ ਜਿਹੀਆਂ ਅੱਜ ਲਿਆਤੀਆਂ। ਇਹਨੂੰ ਇਰੀਟੇਸ਼ਨ ਜੀ ਹੁੰਦੀ ਉਹਨਾਂ ਚੱਪਲਾਂ ਤੋਂ। ਇਹਨੇ ਨਾ ਕਦੇ ਬੱਦਰ ਵਾਲੀ ਚੱਪਲ ਪਾਈ ਨਹੀਂ ਨਾ ਕੁਲਵੀਰ ਨੇ, ਉਹ ਛੱਤ ਜੀ ਵਾਲੀ ਚੱਪਲ ਪਾਉਂਦਾ ਹੁੰਦਾ ਵਾ, ਤੇ ਇਹ ਹੁਣ ਵਾਰ-ਵਾਰ ਉਹਨਾਂ ਨੂੰ ਪੈਰਾਂ 'ਚੋਂ ਲਾਈ ਜਾ ਰਿਹਾ, ਪਸੰਦ ਨਹੀਂ ਕਰਦਾ। ਵੈਸੇ ਅੱਜ ਆਪਾਂ ਮੋਗੇ ਗਏ ਸੀ, ਤੁਹਾਡੀ ਵੀ ਚੱਪਲ ਲੈਣ ਵਾਲੀ ਘਸੀ ਪਈ ਸੀ ਤੇ ਕੁਲਵੀਰ ਦੀ ਵੀ।
ਮੈਂ ਤਾਂ ਚੇਤੇ ਭੁੱਲ ਗਿਆ।
ਚੱਪਲਾਂ ਦਾ। ਅੱਛਾ।
ਇਹ ਦਿਨ ਪੁੱਤ ਜਿੱਦਣ ਡੈਕ ਪਿਆ, ਮੈਂ ਹਨਾ ਦੋ ਤਿੰਨ ਵਾਰੀ ਪੈਰ ਤਿਲਕ ਗਿਆ, ਫੇਰ ਲੈ ਵੀ ਲੈਣਾ
ਹੂੰ। ਮੈਂ ਤੇ ਹੋਰ ਤੈਨੂੰ ਮੈਂ ਕਹੀ ਜਾਂਦੀ ਲੈ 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 ਲੈ, ਤੇ ਮੈਂ ਪਹਿਲਾਂ ਹੀ ਕਹੀ ਜਾਂਦੀ ਲੈ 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 ਲੈ, ਤੂੰ ਤਾਂ ਰੋਕਦਾ ਹੀ ਨਹੀਂ ਕਿਤੇ।
ਤਾਂ ਮੈਂ ਤਾਂ ਕੀ ਕੋਈ ਦੇਖੀ।
ਆ ਤਾਂ ਵਾ ਇਹ ਪਰ ਡੈਡੀ ਤੋਂ ਉੱਚਾ ਉੱਚਾ ਕਰਾਵਾਂਗੇ। ਹੈ ਮਾਣੇ ਆਇਆ ਦਿਮਾਗ ਹਿੱਲ ਗਿਆ ਬੰਦੇ ਦਾ।
ਹਾਂ,
ਕੰਧ ਦੇ ਵਿੱਚ ਜੇ ਕਰੰਟ ਆ ਗਿਆ ਫੇਰ?
ਕੀ ਹੋ ਗਿਆ?
ਆਹ ਵੇਖੋ ਹਿੱਲਿਆ ਫਿਰਦਾ ਉਦਾਂ ਹੀ।
ਕੀ ਹੋ ਗਿਆ ਆਪਣੇ?
ਤੂੰ ਉਧਰ ਨੂੰ ਹੱਥ ਕਾਹਤੋਂ ਰੱਖਦਾ ਵਾ?
ਕਿੱਧਰ ਨੂੰ?
ਅੰਗੂਰਾਂ ਦੀ ਵੇਲ ਅਸੀਂ ਆਹ ਲੱਕੜ ਜੀ ਦੇ ਉੱਤੇ ਚੜਾ ਦੇਣੀ ਆ, ਤੇ ਇਹਦੇ ਉੱਤੇ ਹੀ ਮੈਂ ਕਹਿੰਦੀ ਮਨੀ ਪਲਾਂਟ ਚੜਾ ਦਈਏ ਕਿ ਨਹੀਂ ਚੜਨਾ? ਕਾਹਦੇ ਵਾਲਾ ਭਾਈ ਆ ਗਿਆ? ਇੰਡੀਅਨ ਗੈਸ ਏਜੰਸੀ ਵਾਲਾ। ਮੈਂ ਵੀ ਸਿਲੰਡਰ ਭਰਾਉਣਾ, ਪਰ ਇਹਨਾਂ ਤੋਂ ਨਹੀਂ ਭਰਾਉਣਾ, ਇਹ ਦੂਜੀ ਏਜੰਸੀ ਵਾਲੇ ਆਉਣਗੇ ਨਾ, ਉਹਨਾਂ ਤੋਂ ਭਰਾਉਂਗੇ। ਥੱਕ ਗਏ?
ਦਸ
ਹਾਂਜੀ, ਨੈਕਸਟ ਆਵੇ ਪਿਆ ਅੰਬ।
ਦਸ ਅੰਬ ਅੰਬ ਕੀ ਖਾਣਾ?
ਅੰਬ ਮੈਂ ਤੈਨੂੰ ਦੱਸਾਂ, ਅੰਬ ਤੁਸੀਂ ਲਾ ਦਿਓ, ਅੰਬ ਲਾ ਦਿਓ। ਆਹ ਦੋਵੇਂ ਬੋਰੀਆਂ ਹੀ ਚੱਕ ਕੇ ਇੱਥੇ ਨਾ ਲਾ ਦਈਏ ਵਿਚਾਲੇ, ਇੱਧਰ ਨੂੰ ਕਰਕੇ ਕੁਰਸੀ ਵੀ ਚੱਕ ਲਾ ਕਿ ਨਹੀਂ?
ਤੂੰ ਦੱਸ, ਤੂੰ ਦੱਸ, ਤੂੰ ਦੱਸ।
ਕਿ ਇੱਥੇ ਲਾਉਣਾ ਜਿੱਥੇ ਖੜੇ ਆ, ਪੈਪ ਪਿਆ ਵਾ?
ਨਹੀਂ ਤੇ ਸਾਈਡਾਂ ਤੇ ਵਧੀਆ, ਵਿਚਾਲੇ ਨਾ ਲਾਈ ਦਰਖਤ,
ਫਿਰ ਉੱਥੇ ਲਾ ਦੇ, ਉੱਥੇ ਲਾ ਦੇ।
ਕਿਉਂਕਿ ਬਾਈ ਰਸਤੇ ਥਾਂ ਬਹੁਤ ਘੇਰਦੇ ਆ।
ਹਾਂ, ਉੱਥੇ ਲਾ ਦੇ। ਫਿਰ ਆ ਬੋਰੀਆਂ ਚੱਕ ਦੋਵੇਂ, ਮੈਂ ਕੁਰਸੀ ਚੱਕ ਦੂੰ।
ਹੋਰ ਕੀ ਪਈ ਹੈ
ਇੱਧਰ ਨੂੰ ਕਰਦੇ ਬੋਰੀਆਂ ਦੋਵੇਂ ਚੱਕ ਕੇ, ਇਹ ਵੀ ਨਾ ਬਸ ਸਮਾਨ ਜਿਹਾ ਕੱਢ ਕੇ ਵਿੱਚੋਂ ਲੈ ਖਿਲਾਰ ਤੇ ਭਾਂਡੇ ਛੰਨੇ ਫਾਲਤੂ ਦੇ ਭਾਂਡੇ ਭੂੰਡੇ ਕੱਢ ਕੇ ਉੱਥੇ ਰੱਖੇ ਹੋਏ ਆ ਬੋਰੀਆਂ 'ਚ। ਇਹ ਵੀ ਬਸ ਹੁਣ ਚੱਕਣੇ, ਇਹਨਾਂ ਦੀ ਸਮਾਪਤੀ ਕਰਨੀ ਆ ਕਿਸੇ ਦਿਨ, ਕੁਆੜੀਆ ਅੱਗੇ ਚੁਕਾ ਦੇਣੀ ਹੈਂ।
ਆਪਣੇ ਕੋਲ ਕਿੰਨੇ ਦਰਖਤ ਦੇਖੀ, ਇਹ ਇੱਥੇ ਲਾਉਣਾ ਹੈ।
ਇੱਥੇ ਕੱਲਾ ਅੰਬ ਹੀ ਲੱਗਣਾ, ਹਾਂ, ਬਾਕੀ ਸਾਰੇ ਗਮਲਿਆਂ 'ਚ ਨਾ। ਬੇਟਾ, ਚੱਪਲਾਂ ਪਾ ਲਾ ਸੋਹਣੇ ਜਾਨ।
ਓਏ ਆਇਆ ਖੇਰ
ਇੱਥੇ ਕੋਈ ਨਹੀਂ ਨੂਰ, ਤੁਹਾਡੇ ਲੈਣ ਵਾਲੀ ਕੋਈ ਚੀਜ਼ ਨਹੀਂ ਇੱਥੇ, ਕੁਛ ਨਹੀਂ ਤੁਹਾਨੂੰ ਦੋਹਾਂ ਨੂੰ ਮਿਲਣਾ। ਇੱਥੇ ਸਾਰੇ ਭਾਂਡੇ ਹੀ ਆ ਪੁਰਾਣੇ।
ਸੈਂਟਰ ਚ ਲਾਉਣੇ ਜਮਾ।
ਹਾਂ, ਵਿਚਾਲੇ ਜਮਾ ਵਿਚਾਲੇ ਲਾ ਦੇ, ਇਹਦੇ ਨਾਲ ਨਾਲ ਇੱਧਰ ਇਹਦੇ ਤੋਂ ਦੂਰੀ ਬਣਾ ਦੀ ਚੀਕੂ ਤੋਂ, ਕਿਉਂਕਿ ਹਜੇ ਇਹ ਛੋਟੇ, ਬਾਅਦ ਚ ਇਹਨਾਂ ਨੇ ਵਧਣਾ ਵੀ ਆ। ਨੂਰ ਤਾਂ ਐਵੇਂ ਮਾੜੀ ਮਾੜੀ ਗੱਲ ਤੇ ਖਿਜੀ ਜਾਂਦੀ। ਉਹ ਅੰਬ ਦੇ ਬੂਟੇ ਦੀ ਹੁਣ ਹੋਈ ਜਾ ਰਹੀ ਆ। ਉਹ ਦਵਾਈ ਪਾ ਦਿਓ ਅੰਬ ਦੇ ਬੂਟੇ ਦੇ ਨਾਲ, ਦਵਾਈ ਦਿੱਤੀ ਸੀ ਉਹਨਾਂ ਨੇ। ਅੱਛਾ, ਕਾਹਦੀ ਜੜ?
ਇੱਥੇ ਥੱਲੇ ਕੋਈ ਹੋਰ ਦਰਖਤ ਲੱਗਾ ਸੀ ਕਿ ਕੋਈ ਨਾ।
ਕੋਈ ਨਾ, ਫਿਰ ਕੀ ਕੀ ਹੋਇਆ ਪੁੱਤ? ਤੂੰ ਜਾਣ ਦੇ ਉਹਨੂੰ, ਆਪਾਂ ਖੁੱਲਣਾ। ਆ ਜਾ ਕੁਲਵੀਰ। ਹਾਏ, ਉਹ ਪਾਪਾ ਦਾ ਕੇ ਮਾਰ। ਆ ਜਾ, ਆ ਜਾ, ਜਾਣ ਦੇ ਤੂੰ, ਆਪਾਂ ਉੱਥੇ ਕੀ ਲੈਣਾ।
ਨਾਲੇ ਖੇਡੀ ਜਾਂਦੇ, ਨਾਲੇ ਲੜੀ ਜਾਂਦੇ ਆ।
ਆ ਜਾ, ਭੱਜਿਆ। ਹਾਂ, ਮੇਰੇ ਪੁੱਤ ਦਾ ਹੀ ਘਰ, ਉਹਨੂੰ ਧੋਖਾ ਮਾਰਿਆ, ਤੈਨੂੰ ਥੋੜਾ ਮਾਰਿਆ। ਓਏ ਨਹੀਂ,
ਐ ਪਿਆ ਦਿੱਤਾ ਤੂੰ ਨਿੱਕਾ ਜਿਹਾ ਜਵਾਕ ਆ, ਉਸ ਤੋਂ ਲੱਗ ਗਿਆ ਵਾ।
ਕੁਲਵੀਰ ਤੇ ਕੁਲਵੀਰ ਦੀ ਪਾਪਾ ਦੀ ਫੁੱਲ ਫਾਈਟਿੰਗ ਚੱਲਦੇ ਵਲੌਗ ਦੇ ਵਿੱਚ।
ਉਹ ਤੇ ਤਾਂ ਛੋਟੀ ਆ, ਉਹ ਰੋਂਦੀ ਨਹੀਂ ਤੇ ਤੂੰ ਐਵੇਂ ਰੋਈ ਜਾਂਦਾ ਬੁੱਢ ਕੱਟਾ। ਹੁਣ ਖੇਡੀ ਜਾ ਕੱਲਾ।
ਆ ਗਿਆ ਕੁਲਵੀਰ ਨੂੰ ਗੁੱਸਾ ਆ ਗਿਆ ਕੁਲਵੀਰ ਚ। ਓਏ ਆਏ ਕਈ ਆ ਆਵਾਜ਼ ਜਾਣੀ ਸੀ ਦਾਤੀ।
ਓਏ ਮੈਂ ਕਈ ਵਾਰ ਗਿਆ ਤੇ ਉਹ ਬਾਗਰਾ ਲਾ ਦੀ ਨਾ ਬਤੇ।
ਕੁਲਵੀਰ ਤੇ ਕੁਲਵੀਰ ਦੀ ਪਾਪਾ ਦੀ ਫੁੱਲ ਫਾਈਟਿੰਗ। ਚੱਲ ਬਸ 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 ਪੁੱਤ, ਬਸ ਆ ਜਾ, ਆ ਜਾ, ਪਕੜ ਜਾ ਕੇ ਚੀਜ਼ੀ ਖਾਣੀ।
ਓਏ ਨਾ, ਸੌਰੀ ਸੌਰੀ, ਤੇਰਾ ਆ ਗੂਠਾ ਦੁਖ ਜਾਣਾ ਵਾ।
ਚੱਲ ਸੌਰੀ, ਗੂਠਾ ਦੇ ਹੋਈ ਨਾ ਪਾਪੇ ਦਾ। ਆ ਜਾ। ਓ ਬਸ ਬਸ ਬਸ।
ਓਏ ਨਾ ਰਹਿ ਲੋ, ਕੀ ਕਰੀ ਜਾਂਦਾ ਬੰਦਾ ਪੈਰ ਖੁੱਬੀ ਨਹੀਂ ਦਾਤੀ
ਇੱਧਰ ਦੇਖਤਾ
ਮੈਂ ਤੇਰੇ ਨੀ ਮਾਰਨੀ।
ਸਾਰੀ ਪਾ ਦੇ। ਇਹਦੇ ਵਿੱਚ ਕੀ ਲਾਇਆ ਹੁੰਦਾ? ਮਿੱਟੀ ਜੀ ਆ ਨਾ ਦਵਾਈ ਚ। ਚਲੋ ਜੀ, ਇੱਕ ਰੁੱਖ ਤੇ ਸੌ ਸੁੱਖ, ਤੇ ਆਪਾਂ ਲਾਉਣੇ ਆ ਸੌ ਰੁੱਖ ਤੇ ਕਿੰਨੇ ਸੁੱਖ? ਕਰੋੜਾਂ ਸੁੱਖ ਹੈਂ।
ਹੈ।
ਇਹ ਜਿਹੜੇ ਸਾਡੇ ਤੁਸੀਂ ਘਰੇ ਫਲ ਫਰੂਟ ਲੱਗੇ ਵੇ ਨੇ ਹਨਾ, ਹਨਾ ਪਹਿਲਾਂ ਅਸੀਂ ਐਡੇ ਛੋਟੇ ਛੋਟੇ ਲਿਆ ਕੇ ਦਰਖਤ ਗਾਇਸ ਲਾਈਦੇ ਆ, ਤੇ ਬਾਅਦ ਚ ਹੁੰਦੇ ਆ ਉਹ ਵੱਡੇ ਫਲਾਂ ਵਾਲੇ ਹਨਾ, ਤੇ ਉਹਨਾਂ ਨੂੰ ਲੱਗਦੇ ਫਲ, ਤੇ ਫਿਰ ਜਿਹੜਾ ਹੁੰਦਾ ਨਾ ਉਹੀ ਕਹਿੰਦਾ ਵੀ ਹਾਏ ਇੰਨੇ ਲੱਗੇ ਤੋੜ ਦਈਏ ਹਨਾ। ਪਰ ਇਹਨਾਂ ਨੂੰ ਪਾਲਣਾ ਬਹੁਤ, ਦੇਖੋ ਏਡੇ ਏਡਿਆਂ ਨੂੰ ਪਾਲਣਾ ਪੈਂਦਾ ਮਿਹਨਤ ਦੇ ਨਾਲ ਹਨਾ, ਬਹੁਤ ਮੁਸ਼ਕਲ। ਅੱਧੇ ਵਿਚਾਰੇ ਵਿੱਚੋਂ ਸਾਡੇ ਖਰਾਬ ਵੀ ਹੋ ਜਾਂਦੇ, ਬਹੁਤ ਦਰਖਤ ਸਾਡੇ ਅੱਗੇ ਪਹਿਲੋਂ ਖਰਾਬ ਹੋ ਚੁੱਕੇ, ਮਤਲਬ ਕਿ ਉਹ ਉਹ ਹੋ ਗਏ ਸੀ, ਕੀ ਹੋ ਗਏ ਸੀ, ਸੁੱਕ ਗਏ ਸੀ ਹਨਾ, ਪਾਣੀ ਉਦੋਂ ਬਾਹਲਾ ਛੱਡ ਦਿੰਦੇ ਸੀ ਤੇ ਸੁੱਕ ਗਏ ਸੀ।
ਹੂੰ, ਪਾਣੀ ਬਣਾਉਂਦੇ।
ਹਾਂਜੀ ਬੇਟਾ, ਦਿਨੀ ਦਿਨੀ। ਕੁਲਵੀਰ ਦੀ ਚੱਪਲ ਅੰਦਰ ਪਈ ਆ ਤੇ ਕੁਲਵੀਰ ਕਹਿੰਦਾ ਮੰਮੀ ਮੈਨੂੰ ਚੱਕ ਕੇ ਫੜਾ। ਇੱਕ ਆ ਪਈ ਆ ਤੇ ਇੱਕ ਆ ਪਈ, ਦੋ ਚੱਪਲਾਂ ਕੁਲਵੀਰ ਦੀ।
ਹੁਣ ਪਤਾ ਨਹੀਂ ਕਿੱਧਰ ਨੂੰ ਤਿਆਰੀ ਖਿੱਚ ਲਈ ਆ। ਉਹ ਲੱਗੀ ਜਾ ਰਿਹਾ ਅੰਬ ਦਾ ਬੂਟਾ। ਆਹ ਤਾਂ ਮੈਂ ਸਾਡੇ ਗਮਲੇ ਖਾਲੀ ਸੀ ਨਾ, ਉਹਨਾਂ ਵਾਸਤੇ ਲੈ ਕੇ ਆ। Welcome ਬੇਟਾ।
ਨੂਰ ਦੋ ਮਿੰਟ। ਨੂਰਾ।
ਕੁਲਵੀਰ ਤੇ ਨੂਰ ਹੁਣ ਸਕੀਮ ਲਾਈ ਜਾਂਦੇ ਕੋਈ ਰਲ ਕੇ। ਚਲੋ ਜੀ, ਇੱਥੇ ਵੀ ਹੋ ਗਈ ਆਪਣੀ ਹਰਿਆਲੀ ਹਰਿਆਲੀ। ਇੱਧਰਲੀ ਸਾਈਡ ਵੀ, ਇੱਧਰਲੀ ਸਾਈਡ ਵੀ ਆਪਾਂ ਸਾਰੀ ਹਰਿਆਲੀ ਹਰਿਆਲੀ ਕਰ ਦੇਣੀ ਆ।
ਵੈਸੇ ਅੰਬ ਦਾ ਬੂਟਾ ਨਹੀਂ ਲਾਉਣਾ ਸੀ ਉੱਥੇ, ਕਿਉਂਕਿ ਪੁੱਤ ਉੱਥੇ ਉਹ ਵਾਲੀ ਆਈ ਜਿੱਥੇ ਆਹ
ਕਿਉਂ? ਥਾਂ ਨੀ ਵਾ? ਨਹੀਂ ਨਹੀਂ, ਧੁੱਪਾਂ ਲੱਗਣ ਲੱਗ ਗਈਆਂ, ਬਸ ਆਹ ਫੇਰ ਤੁਰ ਪੈਣਾ ਨੇ, ਟੈਨਸ਼ਨ ਨਾ ਲਓ। ਮਿੱਟੀ ਲੱਗ ਗਈ ਪੈਰਾਂ ਨੂੰ।
ਨਿਬੜ ਗਿਆ ਹੁਣ ਕੰਮ ਆਪਣਾ।
ਕਿਉਂ ਨਿਬੜ ਗਿਆ? ਗਮਲੇ ਵਾਲੇ ਵੀ ਲਾਓ ਆਹ।
ਥੱਕ ਗਿਆ ਮੈਂ ਹੁਣੇ।
ਨਾ ਯਾਰ, ਆਪਦਾ ਕੰਮ ਕਰਕੇ ਤੇ ਮੇਰੇ ਵਾਰੀ ਗ- ਕਹਿੰਦਾ ਥੱਕ ਗਿਆ। ਨਾ ਭਾਈ, ਆਹ ਕੰਮ ਨਾ ਕਰੋ, ਗਮਲੇ ਵਾਲੇ ਬੂਟੇ ਵੀ ਲਾਓ। ਆਹ ਜਿਹੜਾ ਪੱਥਰ ਦਾ ਵੱਡਾ ਗਮਲਾ ਨਾ ਹਨਾ, ਉਹ ਜਿਹੜਾ ਪੱਥਰ ਦਾ ਵੱਡਾ ਗਮਲਾ ਵਾ,
ਹੈ ਮਿੱਟੀ ਮੁੱਟੀ ਲੱਭ ਕੇ ਨਾ ਲੈ ਕੇ ਇੱਥੇ ਇੱਧਰਲੇ ਕੋਠੇ 'ਚ ਸੁੱਟਣੀ ਚਾਹੀਦੀ ਆਪਾਂ ਨੂੰ।
ਪ- ਮਿੱਟੀ ਲੱਭਣੀ ਕਿੱਥੇ?
ਹਾਂ ਥੋੜ੍ਹਾ।
ਸਟਾਉਣੀ ਪੈਣੀ, ਸਟਾ ਲਾਂਗੇ ਅੱਧੀ ਕੁ ਟਰਾਲੀ ਟਰਾਲੀ ਮਿੱਟੀ ਦੀ ਸਟਾਵਾਂਗੇ ਤੇ ਅੱਧੀ ਚੱਲ ਕੋਈ ਨਾ ਕੋਠੇ ਕਾਠੇ ਦੇ ਤੇ ਪੈ ਜੂ।
ਹੁਣ ਪਪੀਤਾ ਇੱਥੇ ਵਿਚਾਲੇ ਲਾ ਦਈਏ ਨਾ, ਪਪੀਤੇ ਨੇ ਸਿੱਧਾ ਹੀ ਜਾਣਾ।
ਹਾਂ ਸੱਚ, ਪਪੀਤੇ ਨੇ ਸਿੱਧਾ ਹੀ ਜਾਣਾ। ਹਾਂ, ਇਹਨੂੰ ਬ- ਪਿੱਛੇ ਕਰ ਦੇ, ਲਿਫਾਫੇ ਚੱਕ ਲਿਓ ਉੱਤੋਂ, ਲਿਫਾਫੇ ਚੱਕ ਲਿਓ। ਸੱਚ ਪਪੀਤਾ ਰਹਿੰਦਾ ਸੀ ਹਜੇ, ਮੈਨੂੰ ਪਪੀਤੇ ਦੀ ਯਾਦ ਹੀ ਨਹੀਂ, ਪਪੀਤਾ ਲਿਆਂਦਾ। ਅੱਛਾ, ਆ ਗਿਆ ਸਾਡਾ ਪਪੀਤਾ ਜੀ,
ਪੈਪੇ ਕਿੱਥੇ ਆ ਪੈਪੇ?
ਆ ਗਿਆ ਪਪੀਆ, ਪਪੀਆ। ਜਿੰਨੇ ਚਿਰ ਆਪਣੇ ਕੁਲਵੀਰ ਨੇ ਜਵਾਨ ਹੋਣਾ, ਉਹਨੇ ਚਿਰ ਨੂੰ ਤਾਂ ਦਰਖਤ ਵਾਧੂ ਹੋ ਜਾਣੇ।
ਮੈਂ
ਆਪਾਂ ਬੁੱਢੇ ਹੋਣਾ ਕਿ ਹੁਣ ਤੂੰ ਜਵਾਨ ਹੀ ਆ।
ਮਰਦ ਨਹੀਂ ਹੁੰਦਾ ਕਦੇ ਵੀ ਬੁੱਢਾ,
ਲੈ ਕਾਹਨੂੰ,
ਔਰਤਾਂ ਹੋ ਜਾਂਦੇ।
ਲੈ ਬੁੱਢਾ ਨਹੀਂ ਹੁੰਦਾ। ਵਾਲ ਤੇਰੇ ਪਹਿਲੇ ਸਾਰੇ ਤੇ ਮੇਰੇ ਤੋਂ ਵੀ ਚਿੱਟੇ ਆ ਗਏ। ਚਲੋ ਹੁਣ ਲੱਗ ਰਿਹਾ ਪਪੀਤਾ। ਇਹ ਪਪੀਤੇ ਦੀ ਬਿਜਾਈ ਹੋ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਲਾਈਵ ਟੈਲੀਕਾਸਟ। ਇੱਧਰ ਆ ਕੇ ਲਾਈਵ ਕਰਦੇ, ਇੱਧਰ ਵੀ ਆਪਾਂ ਨੂੰ ਇੱਕ ਵਾਈਫਾਈ ਦਾ ਕਨੈਕਸ਼ਨ ਚਲਾਉਣਾ ਪੈਣਾ ਇਸ ਘਰੇ ਵੀ।
ਹੂੰ
ਆਹ ਲੱਗ ਚੁੱਕਾ ਜੀ ਪਪੀਤਾ। ਅੱਜ ਦੱਸਦੇ ਆ ਸਾਡੇ ਘਰੇ ਲੱਗੇ ਹੋਏ ਦਰਖਤਾਂ ਦੇ ਰਾਜ਼। ਕੈਪਸ਼ਨ ਇਹ ਬਣਾਈ ਅੱਛਾ।
ਮੈਂ ਕਿਹਾ ਸੌਖਾ ਮੰਗਦੇ ਬਾਬੇ ਤੋਂ।
ਬਾਬੇ ਦੇ ਮੈਂ ਸੁੱਖ ਲਿਆ, ਬਾਬਾ ਜੀ ਜਲਦੀ ਜਲਦੀ ਹੋ ਜਾਣ ਵਾਹਿਗੁਰੂ ਜੀ, ਸਾਡੇ ਦਰਖਤ ਸਾਰੇ ਸੋਹਣੇ ਸੋਹਣੇ ਤੁਰ ਪੈਣ। ਹੋ ਤਾਂ ਭਲਾ ਦੀ ਲੇਟ ਜਾਣ ਪਰ ਤੁਰ ਪੈਣ ਸਾਰੇ।
ਲੋਕਾਂ ਨੂੰ ਕਿਹਾ
ਕੀ
ਤੁਸੀਂ ਵੀ ਪ੍ਰਾਰਥਨਾ ਕਰ ਦਿਓ,
ਹਾਂ, ਪ੍ਰਾਰਥਨਾ ਕਰਦੇ ਵਾਹਿਗੁਰੂ ਜੀ ਅੱਗੇ ਕਿ ਸਾਡੇ ਜਿੰਨੇ ਵੀ ਫਲਾਂ ਵਾਲੇ ਦਰਖਤ ਲੱਗੇ ਨਾ ਸਾਰੇ ਹੋ ਜਾਣ, ਤੇ ਫਿਰ ਤੁਹਾਨੂੰ ਵੀ ਦੇਵਾਂਗੇ।
ਫਿਰ ਤੁਹਾਨੂੰ ਵੀ ਦੇਣ ਲੱਗ ਜਾਣ।
ਨਹੀਂ ਜਿਹੜਾ ਹੁੰਦਾ ਆਪਣੇ ਘਰੇ ਆਪਾਂ ਦਿੰਨੇ ਆ ਨਾ ਉਹਨਾਂ ਨੂੰ ਫਲ, ਜਿਹੜੇ ਘਰੇ ਲੱਗੇ ਉਹ ਤੋੜ ਕੇ ਲੈ ਕੇ ਜਾਂਦੇ। ਅੰਜੀਰ ਬਹੁਤ ਲੋਕ ਲੈ ਕੇ ਗਏ ਆਪਣੇ।
ਚੱਲ।
ਚਲੋ, ਉਸ ਜੋ ਅਮਰੂਦ ਵੀ ਬਹੁਤ ਲੋਕ ਲੈ ਕੇ ਜਾਂਦੇ ਆ, ਅਨਾਰ ਅਨਾਰ ਅੰਗੂਰ ਸਭ ਕੁਛ।
ਚੱਲ ਪਾਣੀ ਪਾ ਦੇ ਹੁਣ।
ਉੱਤੇ ਪੈਰ ਜੇ ਨਾ ਦਬਾ ਦੇਣਾ ਸੀ।
ਸਾਹ ਲੈ ਲੈਂਦੇ।
ਹੈਂ?
ਖੜੀਆਂ ਮੌਜਾਂ ਨਾਲ।
ਮੈਂ ਫਿਰ ਮੈਂ ਆਈ ਆ, ਅਸੀਂ ਖੜੇ ਹੀ ਆਰਡਰ ਕਰਦੇ ਆ।
ਖੜੀ ਹੁਕਮ ਕਰੀ ਜਾਂਦੀ ਮੈਨੂੰ। ਹਾਂ, ਜੋ ਲੈ ਕੇ ਪਾਣੀ ਪੂਣੀ ਪੀਣ ਦਾ।
ਹੈਂ? ਨਹੀਂ ਜੀ, ਅਸੀਂ ਨਹੀਂ ਪਾਣੀ ਪੀਣ ਨੂੰ ਲੈ ਕੇ ਆਉਣਾ, ਤੁਸੀਂ ਉਹ ਕਰੋ, ਉਹਨੂੰ ਦਬਾ ਜੇ ਦੇ ਮਾੜਾ ਜਿਹਾ ਪੈਰਾਂ ਨੂੰ।
ਕੀ ਕਰਨਾ? ਕਿਉਂ?
ਉਹ ਉਹ ਵੇਖੋ ਜੰਮ ਜੇ ਜਾਊਗਾ, ਮਿੱਟੀ ਚੱਲ ਜੂਗੀ, ਉਹ ਦੂਜੇ ਨਹੀਂ ਦਬਾਏਗੇ। ਚੱਲ ਚੱਲ ਚੱਲ, ਬਸ ਕਰ, ਜਾਨ ਨਾਲ ਲੜੀ ਵਿਚਾਰੇ ਦੀ, ਨੱਬੇ ਕਿਲੋ ਭਾਰ ਆ।
ਹੈਂ? ਵਿਆਹ ਕਰਨ ਤੋਂ ਪਹਿਲਾਂ ਸੋਚਦਾ ਨੱਬੇ ਕਿਲੋ ਵੀ ਕਿੰਨਾ ਵਾ।
ਕਿਆ ਵੀ ਜਾਨ ਲੋਗੇ ਕਿਆ? ਹੈ ਹੈ
ਵਿਆਹ ਕਰਾਉਣ ਤੋਂ ਪਹਿਲਾਂ ਸੋਚਦੀ ਨੱਬੇ ਕਿਲੋ ਵੀ।
ਪਹਿਲੋਂ ਤਾਂ ਹੈ ਕਿੰਨਾ ਸੀ? ਪਹਿਲੋਂ ਤਾਂ ਪੰਜਾਹ ਵੀ ਨਹੀਂ ਸੀ ਪੂਰਾ। ਵਿਆਹ ਤੋਂ ਪਹਿਲੋਂ ਵਾਲਾ ਤੇ ਹੁਣ ਵਾਲਾ ਰਲ ਗਿਆ ਤੂੰ। ਪਹਿਲੋਂ ਤਾਂ ਸੱਠ ਕਿਲੋ ਭਾਰ ਤੇਰਾ ਮਸਾਂ ਹੀ ਹੋਣਾ, ਲੂੰਗੜਾ ਜਿਹਾ ਹੀ ਹੁੰਦਾ ਸੀ।
ਤੇ ਆਹੋ ਖਵਾ ਖਵਾ ਕੇ ਤੂੰ ਹੀ ਮੋਟਾ ਕੀਤਾ ਵਾ।
ਮੈਂ ਤੈਨੂੰ ਕੀ ਪੰਜੀਰੀਆਂ ਖਵਾਤੀਆਂ।
ਚੱਲ ਬਸ ਹੁਣ ਆਏ ਕਰੀ ਤੇ ਪੈਂਡਿੰਗ ਰੱਖ ਤੂੰ, ਕੱਲ ਨੂੰ ਕਰਾਂਗੇ।
ਚੱਲ ਨਹੀਂ ਘਰੇ ਨੀ ਜਾਣਾ, ਮਨੀ ਪਲਾਂਟ ਲਾਓ। ਨਹੀਂ ਨਹੀਂ, ਪੱਥਰ ਵਾਲਾ ਗਮਲਾ ਕੱਢ ਬਾਹਰ ਯਾਰ।
ਉਹ ਮੌਸਮ ਮੀਂਹ ਵਾਲਾ ਵਾ, ਕੁਛ ਨਹੀਂ ਹੁੰਦਾ ਦਰਖਤਾਂ ਨੂੰ।
ਉਹ ਨਹੀਂ ਯਾਰ, ਤੂੰ ਪੱਥਰ ਲਾ
ਮੇਰੇ ਮੈਨੂੰ ਫਲਾਂ ਨਾਲ ਨਿਬੜ ਗਏ, ਇਹਨਾਂ ਦਾ ਆਪੇ ਕਰ ਗਏ।
ਲੈ, ਆਈ ਨਾ ਕਰ ਪੁੱਤ, ਪੱਥਰ ਵਾਲਾ ਕੱਢ ਦੇ, ਲਾ ਦੇ। ਵੇਖ ਇਧਰ ਗਮਲਿਆਂ ਵਾਲੇ ਵੀ ਦਰਖਤ ਆਪਾਂ ਨੂੰ ਇੱਕ ਨਾ ਇੱਕ ਦਿਨ ਲਾਉਣੇ ਹੀ ਪੈਣੇ ਆ।
ਕੀ?
ਉਹ ਪੱਥਰ ਵਾਲਾ ਗਮਲਾ ਕੱਢ ਕੇ ਉਹਦੇ ਚ ਮਨੀ ਪਲਾਂਟ ਲਾ ਦੇ, ਉਹਨੂੰ ਖੋਦ ਕੇ ਉਹਦੀ ਮਿੱਟੀ ਨੂੰ। ਮਿੱਟੀ ਤਾਂ ਮੇਰੀ ਬਦਲੀ ਆ ਗਮਲੇ ਦੀ, ਉਦੋਂ ਆਪਾਂ ਸਾਰੀ ਮਿੱਟੀ ਬਦਲੀ ਸੀ।
ਪਿੰਡ ਜੱਟ ਜੱਟ ਕਹਿੰਦੇ ਨੇ ਦੁਬਈ ਜਾਵਾਂ ਸ਼ੇਖ।
ਉਹ ਕਿੱਥੇ ਰੰਬੀ ਖੁਰਪੀ?
ਨਹੀਂ।
ਰੰਬੀ ਕਿੱਥੇ ਆ?
ਏਦਾਂ ਹੀ ਤੁਰੀ ਚੱਲ।
ਹੂੰ।
ਚਲੋ ਪਾਣੀ ਲਿਆਈ ਤੂੰ ਪਹਿਲਾਂ, ਮੈਂ ਡੈਪਰ ਪੁੰਜੇ।
ਅੱਛਾ, ਪਾਣੀ ਲੈ ਕੇ ਆਵਾਂ ਹੁਣ ਮੈਂ ਤਾਂ ਲੈ ਆਉਣੀ।
ਕੰਮ ਬਹੁਤ ਕੀਤਾ ਮੈਂ।
ਹਾਏ, ਇੱਥੇ ਕਿੰਨੀ ਗਰਮੀ ਹੈ ਨਾ, ਪੱਖਾ ਹੀ ਚਲਾ ਲਓ।
ਲੈ ਲੈ ਖੋਤਾ ਬਸ ਬਸ।
ਬਸ, ਉੱਤੋਂ ਦੀ ਸੁੱਕੀ ਮਿੱਟੀ ਵੀ ਪਾਉਣੀ ਪੈਣੀ ਇਹਦੇ। ਪੋਲੀ ਆ ਮਿੱਟੀ ਵੈਸੇ, ਮੇਰੀ ਬਦਲੀ ਸੀ ਉਦੋਂ ਆਪਾਂ ਮਿੱਟੀ। ਚਲ, ਇਹਦੇ ਚ ਮਨੀ ਪਲਾਂਟ ਰੱਖ ਦੇ।
ਹੈ?
ਹੂੰ।
ਮਨੀ ਪਲੇਟ ਹੈ।
ਮਨੀ ਪਲਾਂਟ, ਮਨੀ ਪਲਾਂਟ ਨੂੰ ਆਪਾਂ ਰੱਖਾਂਗੇ ਕਿੱਥੇ? ਇੱਧਰਲੀ ਗੁੱਠ 'ਚ। ਥੋੜਾ ਜਿਹਾ ਧਿਆਨ ਨਾਲ ਕਰਿਓ।
ਕਿਉਂ ਧਿਆਨ ਤਾਂ ਨਾ ਕਰੇ ਹੈ?
ਮਿੱਟੀ ਹੋਵੇ ਵੱਢਤੀ ਨਾਲ ਹੀ, ਮਿੱਟੀ ਵੀ ਵੱਢਤੀ ਨਾਲ ਹੀ। ਇੱਕ ਮਨੀ ਪਲਾਂਟ ਪਾਣੀ ਵਾਲਾ ਹੁੰਦਾ, ਇੱਕ ਇਹ ਹੁੰਦਾ ਨਾ, ਦੋ ਤਰ੍ਹਾਂ ਦੇ ਹੁੰਦੇ ਮਨੀ ਪਲਾਂਟ। ਇਹ ਵਿਚਾਰੇ ਦੀਆਂ ਜੜ੍ਹਾਂ ਹੀ ਬਾਹਲੀਆਂ ਵਧੀਆ ਪਈਆਂ ਨਾ। ਹਾਂ, ਇਹਦੀਆਂ ਤਾਂ ਜੜ੍ਹਾਂ ਨੰਗੀਆਂ ਹੋਈਆਂ ਪਈਆਂ। ਹੋ ਜਾਊਗਾ ਇਹ।
ਚੱਲ ਆਉਣੇ।
ਹੂੰ। ਵੈਸੇ ਮਨੀ ਪਲਾਂਟ ਕਿਸੇ ਦੇ ਘਰੋਂ ਚੋਰੀ ਚੱਕ ਕੇ ਲਿਆਉਂਦੇ, ਲਾ ਕੇ ਲਾਉਂਦੇ ਹੁੰਦੇ ਲੋਕ। ਤੈਨੂੰ ਇਸ ਗੱਲ ਦਾ ਪਤਾ ਮਨੀ ਪਲਾਂਟ ਦੀ ਕਹਾਣੀ ਦਾ?
ਕਿਉਂ? ਕਿਸੇ ਦੇ ਘਰੋਂ ਥੋੜਾ ਲੈ ਜਾਂਦਾ, ਮਾਲੀ ਤੋਂ ਲੈ ਜਾਂਦਾ।
ਕਿਸ ਆਪਾਂ ਤਾਂ ਮਾਲੀ ਤੋਂ ਲਿਆਂਦਾ, ਵੈਸੇ ਲੋਕ ਕਿਸੇ ਦੇ ਘਰੋਂ ਚੋਰੀ ਕਰਕੇ ਲਿਆਉਂਦੇ। ਸੁੱਕੀ ਮਿੱਟੀ ਪਾ ਦੇ। ਅੱਛਾ, ਉਧਰੋਂ ਜਿੱਥੋਂ ਗਮਲਾ ਚੱਕਿਆ ਉੱਥੋਂ ਚੱਕ ਕੇ।
ਹੂੰ।
ਇਹਨੂੰ ਆਪਾਂ ਰੱਖਾਂਗੇ ਕਿੱਥੇ?
ਕਿੱਥੋਂ ਬਣੀ ਆ?
ਇੱਥੋਂ ਕੁ ਪਾ ਦੋ, ਥੋੜੀ ਜਿਹੀ ਪਾ ਦੋ ਨਾ, ਬਸ ਦੋ ਕੁ ਚੱਪੇ ਜੀ। ਘਾਹ ਕੱਢ ਲਓ। ਕਿੰਨੀ ਹੁਮਸ ਜੀ ਹੋਈ ਪਈ ਹੈ ਨਾ, ਗਰਮੀ ਕਿੰਨੀ ਕੀਤੀ ਰੱਬ ਨੇ।
ਹੂੰ
ਮੀਂਹ ਪੈ ਕੇ ਕਿਹੜਾ ਠੰਡ ਹੋ ਜਾਂਦੀ ਆ।
ਜਦੋਂ ਘਰਾਂ ਨਾਲ ਲੜਦੀਆਂ ਉਦੋਂ ਨਹੀਂ ਹੁੰਦੀ ਸੀ।
ਘਰ ਵਾਲਾ ਲੜਦਾ, ਤੂੰ ਲੜਿਆ ਅੱਜ, ਚੀਕਾਂ ਮਾਰਦਾ ਸੀ ਐਵੇਂ ਬਿਨਾਂ ਵਜ੍ਹਾ ਤੋਂ ਹੀ ਬੋਲੀ ਜਾਂਦਾ ਰਹਿਣਾ ਸਾਰਾ ਦਿਨ। ਚੱਲ ਯਾਰ, ਰੱਖ ਉਹਨੂੰ ਹੁਣ, ਬਸ ਕਰ, ਰੱਖ ਦੇ।
ਹੂੰ
ਪਾਣੀ ਦੀ ਤਾਂ ਲੋੜ ਨਹੀਂ ਹੋਣਾ ਇਹਨਾਂ ਨੂੰ ਹੁਣ ਕਿਸੇ ਨੂੰ ਵੀ, ਕਿਉਂਕਿ ਸਲਾਬ ਬਹੁਤ ਆ ਥੱਲੇ। ਆ ਵੇਲੇ ਇਹਨਾਂ ਦੇ ਆਪਣੇ ਘਰੇ ਆ ਕੇ ਏਡੇ ਏਡੇ ਗਮਲਿਆਂ 'ਚ ਸੁੱਕ ਜਾਂਦੇ ਤੇ ਇਹਨਾਂ ਦੇ ਭੋਰਾ ਭੋਰਾ ਥੈਲੀਆਂ ਇਹਨਾਂ 'ਚ ਹੀ ਲਾਏ ਆ ਤੇ ਹਰੇ ਭਰੇ ਖੜੇ ਆ। ਪਤਾ ਨਹੀਂ ਕਾਹਦੇ ਸਿਰ ਤੇ ਖੜੇ ਹਰੇ ਕਰ ਲੈਂਦੇ ਇਹ। ਇਹਦੀ ਟਾਹਣੀ ਜਿਹਨੂੰ ਤਾਂ ਜਿਹਨੂੰ ਚੜਾ ਦੋ, ਇੱਧਰ ਨੂੰ ਚੜਾ ਦੋ ਭਲਾ ਬਾਰੀ ਤੇ ਵਾਲੀ ਬਾਰੀ ਵੱਲ ਨੂੰ।
ਜ਼ਿੰਦਗੀ ਨਾਲ ਕੋਈ ਸ਼ਿਕਵਾ ਨਹੀਂ, ਬੜੀ ਮਿਹਰਬਾਨੀ ਕਿਸਮਤ ਨਹੀਂ।
ਤੇਰੇ ਗਾਹਕਾਂ ਦੇ ਫੋਨ ਆਈ ਜਾਂਦੇ, ਛੇਤੀ ਕਰ।
ਹੂੰ
ਹੂੰ ਆ ਦੋ ਰਹਿ ਗਏ, ਇਹ ਵੀ ਵੱਡਿਆਂ ਚ ਹੀ ਲਾ ਦੇ ਗਮਲਿਆਂ 'ਚ, ਵੱਡੇ ਗਮਲਿਆਂ 'ਚ ਹੀ ਲਾ ਦੇ।
ਹੈ। ਉਹ ਇੱਕ ਨਾ ਵੱਡੀ ਰੱਸੀ ਚਾਹੀਦੀ ਹੈ ਜਿਹੜੀ ਆ ਉਹ ਪਿੱਛੇ ਇਧਰੋਂ ਬੰਨ ਕੇ ਨਾ ਇਹਦੇ ਚ ਹਨਾ, ਤੇ ਉਹ ਮਗਰ ਦੀ ਕੰਧ ਕੱਢ ਕੇ ਉੱਧਰ ਲੈ ਕੇ ਚਲੇ ਗਈ।
ਹਾਂ, ਕੋਈ ਨਾ, ਪੈਂਦ ਵਾਲੀ ਲੈ ਆਵਾਂਗੇ ਰੱਸੀ, ਫਿਰ ਪੈਂਦ ਮੰਗਾ ਲੂੰਗੀ ਪੂਰੀ ਬਣੀ ਤਣੀ ਭਾਪੇ ਤੋਂ।
ਹੈ, ਹੁਣੇ ਹੀ ਕੱਢ ਲੈ ਮੰਜੇ ਜਾ ਕੇ।
ਲੈ ਮੰਜੇ ਤੋਂ ਮੈਂ ਘਰੋਂ ਗਾਲਾਂ ਖਾਣੀ।
ਚਲ ਬਸ ਪਤਾ ਜਾਂ ਬਹੁਤ ਆ।
ਆਹ ਦੋ ਤਾਂ ਰਹਿ ਗਏ ਜਿਹੜੇ ਲਾ ਕੇ ਕੰਮ ਨਿਬੇੜਾ ਚੱਲ ਗਏ ਘਰ ਨੂੰ। ਮੈਂ ਜਾਂ ਉਹ ਪੱਥਰ ਵਾਲਿਆਂ 'ਚ ਹੀ ਦੋਵਾਂ 'ਚ ਲਾ ਦੇ, ਛੋਟਿਆਂ 'ਚ ਇਹ, ਤੇ ਜਾਂ ਇਹ ਗਮਲੇ 'ਚ ਲਾ ਦੇ।
ਹੈ,
ਉਹ ਪੱਥਰ ਵਾਲੇ 'ਚ ਛੋਟਿਆਂ 'ਚ ਹੀ ਲਾ ਦੇ ਦੋਵਾਂ 'ਚ ਫਿਰ।
ਇਹ ਉਹ ਵੱਡਾ ਪਿਆ ਕੋਈ,
ਕਿਹੜਾ ਵੱਡਾ ਪਿਆ?
ਉਹ ਵੀ ਪਰਲੇ ਬੰਨੇ।
ਹਾਂ, ਉਹਦੇ 'ਚ ਲਾ ਇੱਕ, ਹਾਂ ਪੱਥਰ ਵਾਲੇ 'ਚ ਇੱਕ ਵੱਡੇ 'ਚ ਲਾ ਦੇ।
ਪਿੰਡ ਜੱਟ ਜੱਟ ਕਹਿੰਦੇ ਨੇ ਦੁਬਈ ਆ ਇਹ।
ਆਹੋ, ਉਹਨਾਂ ਦੀਆਂ ਤਾਂ ਚਾਦਰਾਂ ਚੂਦਰਾਂ ਪਾਈਆਂ ਹੁੰਦੀਆਂ ਵਾ, ਧੁੱਪ ਨਹੀਂ ਲੱਗਣ ਦਿੰਦੇ ਦਰਖਤਾਂ ਨੂੰ। ਚਲ ਹੁਣ ਤਾਂ ਆਪਣਾ ਸਿਆਲ ਆ, ਤੋਰੀ ਪੈਣੇ, ਗਰਮੀਆਂ 'ਚ ਬਚਾਉਣ ਦੀ ਲੋੜ ਹੁੰਦੀ ਆ। ਸਿਆਲ ਆ ਜਾਣਾ ਅਗਸਤ ਤੱਕ ਬਸ। ਪੋਲੀ ਆ ਮਿੱਟੀ ਹੈ ਨਾ, ਬਦਲੀ ਸੀ ਆਪਣੀ।
ਹੂੰ।
ਹਮ, ਰੇਹ ਵਾਲੀ ਮਿੱਟੀ ਹੈ ਨਾਲੇ। ਆ ਲੱਗੀ ਜਾ ਰਿਹਾ ਸਾਡਾ ਇੱਕ ਹੋਰ ਫੁੱਲਾਂ ਵਾਲਾ ਦਰਖਤ। ਹੁਣ ਮੇਰੇ ਇੰਨੇ ਗਮਲੇ ਖਾਲੀ ਰਹਿ ਗਏ। ਆਹ ਜਿਹੜੇ ਪਲਾਸਟਿਕ ਦੇ ਗਮਲੇ ਨੇ, ਇਹਨਾਂ 'ਚ ਦਰਖਤ ਜ਼ਿਆਦਾ ਸੁੱਕਦੇ, ਮਤਲਬ ਕਿ ਪੌਦੇ ਹੁੰਦੇ ਨਹੀਂ ਫੁੱਲਾਂ ਫਾਲਾਂ ਵਾਲੇ। ਇਹਨਾਂ 'ਚ ਮੇਰਾ ਇਰਾਦਾ ਵੀ ਲਿਆ ਕੇ ਉਹੀ ਲਾ ਦੇਣਾ, ਅਜਵੈਨ ਅਜਵੂਨ, ਉਹ ਜਿਹੜਾ ਮਰਜ਼ੀ ਲਾ ਦਿਓ ਇੱਕ ਚੱਕ ਕੇ।
ਕਿਹੜਾ ਲਾਉਣਾ ਦੱਸ?
ਉਹ ਪਰਲਾ ਲਾ ਦਿਓ ਵੱਡਾ, ਇਹ ਇਹ ਰਹਿਣ ਦਿਓ, ਪਰਲਾ ਲਾ ਦਿਓ ਵੱਡਾ, ਥੋੜ੍ਹਾ ਜਿਹਾ ਸਾਈਜ਼ ਉਹਦਾ ਵੱਡੇ ਗਮਲੇ 'ਚ ਸੈੱਟ ਰਹੂਗਾ ਤਾਂ ਥੋੜ੍ਹੇ ਛੋਟੇ 'ਚ ਵੀ ਲਾ ਦਾਂਗੇ।
ਹਾਏ ਆ ਗਈ।
ਇਹ ਕੀ ਨਾਲ ਦਿਖਾਈ? ਸਪੋਲੀਆ ਸੱਪ ਦਾ ਬੱਚਾ ਕਿ ਨਹੀਂ ਹੋਰ ਕੁਛ ਆ? ਇਹਨੂੰ ਬਾਹਰ ਸੱਟ ਦੇ ਨਾਲੀ 'ਚ।
ਖਾਣਾ।
ਨਾ, ਕਿਉਂ ਖਾਣਾ?
ਹੂੰ ਲੈ
ਸਿੱਪੀ ਜੀ ਆ ਯਾਰ, ਕਿ ਜੀਵ ਜੰਤੂ ਆ ਕੋਈ? ਕੋਈ ਜੀਵ ਜੰਤੂ ਆ, ਇਹਨੂੰ ਪਾ ਕੇ ਦੇ ਉੱਤੇ ਸੱਟਦੇ, ਆਪਾਂ ਕਾਹਨੂੰ ਪਾਪ ਕਰਨਾ।
ਨਹੀਂ ਆਉਣੀ।
ਚਲ ਜਾਊਗਾ, ਉਹਨੇ ਆਪਦੀ ਕਿਸਮਤ ਪਾਣੀ।
ਨਹੀਂ ਹੋਣੀ।
ਇਹ ਕੀੜੇ ਕੂੜੇ ਲੱਗ ਜਾਂਦੇ ਨਾ ਦਰਖਤਾਂ ਨੂੰ, ਮੌਸਮ ਹੀ ਏਦਾਂ ਦਾ। ਚਲੋ ਹੁਣ ਵਾਹਿਗੁਰੂ ਇਹਨਾਂ ਨੂੰ ਹੋ ਲੈਣ ਦੇਵੇ। ਪਿਛਲੀ ਵਾਰੀ ਤਿੰਨ ਚਾਰ ਹਜ਼ਾਰ ਦੇ ਲਿਆਂਦੇ, ਉਹ ਸਾਰੇ ਸੁੱਕ ਗਏ।
ਐਲੀਗੈਂਟ।
ਹੈ ਲੱਗਿਆ, ਇਹ ਤਾਂ ਚਲ ਹੋ ਜਾਊਗਾ। ਚਲੋ ਗਾਇਸ, ਮਿੱਟੀ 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 ਥੱਲੇ ਤਾਂ ਸੁੱਕੀ ਆ ਨਾ ਮਿੱਟੀ।
ਹੂੰ।
ਉਹ ਤੇ ਇਹਨਾਂ ਦੇ ਵੇਲੇ ਥੋੜੇ ਥੋੜੇ ਚ ਖੜੇ ਰਹਿੰਦੇ ਹਨਾ। ਚਲੋ ਜੀ, ਹੁਣ ਇਹਦੀ ਵੀ ਵਿਚਾਰੇ ਦੀ ਸ਼ੁਰੂਆਤ ਹੋਣ ਲੱਗੀ ਆ ਲੱਗਣ ਦੀ, ਤੇ ਵਾਹਿਗੁਰੂ ਭਲੀ ਕਰੇ। ਜੇ ਤੁਰ ਗਏ ਤੇ ਤੁਹਾਨੂੰ ਇਦਾਂ ਹੀ ਦਿਖਾਈ ਜਾਵਾਂਗੇ, ਰੋਜ਼ ਦੀ ਰੋਜ਼ ਇਹਨਾਂ ਦੀ ਅਪਡੇਸ਼ਨ ਦਿਆ ਕਰਾਂਗੇ। ਆਹ ਵੈਸੇ ਬਹੁਤ ਸੋਹਣਾ ਹੁੰਦਾ ਨਾ ਦਰਖਤ, ਸੋਹਣੇ ਲੱਗਦੇ ਗਮਲਿਆਂ 'ਚ। ਗਮਲੇ ਵੀ ਉਹ ਖਾਲੀ ਗਮਲੇ ਉਹ ਅਜੀਬ ਜਿਹੇ ਲੱਗਦੇ ਆ, ਜਿਹੜੇ ਭਰੇ ਹੋਏ ਗਮਲੇ ਆ ਉਹਨਾਂ ਦੀ ਆਪਦੀ ਟੌਰ ਆ ਹਨਾ। ਤੇ ਉਹ ਜਿਹੜੇ ਖਾਲੀ ਪਏ ਵਿਚਾਰੇ ਉਹ ਮੇਰੇ ਨੂੰ ਉਡੀਕਦੇ ਵੀ ਕਿਹੜੇ ਵੇਲੇ ਸਾਨੂੰ ਲਿਆ ਕੇ ਭਰੂਗੀ। ਤੁਹਾਨੂੰ ਵੀ ਹੌਲੀ ਹੌਲੀ ਭਰੂੰਗੀ ਨਾ, ਬਾਅਦ 'ਚ ਘਰ ਮਾਣਾ ਲੜ ਪੈਂਦਾ, ਕਹਿੰਦਾ ਤੂੰ ਇੰਨੇ ਪੈਸੇ ਦਰਖਤਾਂ ਤੇ ਲਾਈ ਜਾਂਦੀ ਆ। ਫਿਰ ਮੈਂ ਆਏ ਗੇੜੇ ਦੋ ਚਾਰ ਲੈ ਆਉਂਦੀ, ਫਿਰ ਮਹਿਸੂਸ ਨਹੀਂ ਹੁੰਦਾ। ਜੇ ਹਜ਼ਾਰ ਦੋ ਹਜ਼ਾਰ ਦਾ ਖਰਚਾ ਹੁੰਦਾ ਰਹੇ ਫਿਰ ਮਹਿਸੂਸ ਨਹੀਂ ਹੁੰਦਾ, ਜੇ ਇਕੱਠਾ ਦਸ ਵੀਹ ਹਜ਼ਾਰ ਦਾ ਹੋਵੇ ਮਹਿਸੂਸ ਹੋ ਜਾਂਦਾ।
ਦਸ
ਹੈਂ ਹੈਂ ਉਹ ਉਹਦੇ ਪਿੱਛੇ ਰੱਖ ਦੇ, ਤੁਲਸੀ ਦੇ, ਤੁਲਸੀ ਦੇ ਪਿੱਛੇ ਰੱਖ ਦੇ।
ਦਸ ਕਿੱਥੇ ਰੱਖਣਾ? ਹੂੰ, ਇੱਧਰ।
ਹੂੰ ਉਹ ਸਾਡੀ ਤੁਲਸੀ ਰਾਣੀ, ਤੁਲਸੀ ਰਾਣੀ ਆਪ ਹੀ ਉੱਗੀ ਹੋਈ ਆ, ਤੇ ਅਸੀਂ ਹੁਣ ਇਹਨੂੰ ਇੱਥੇ ਹੀ ਰਹਿਣ ਦਿੱਤਾ ਸੀ ਕਿ ਨਹੀਂ।
ਚਲ ਆਇਆ ਹੁਣ।
ਹੈਂ ਆ ਇੱਕ ਜਿਹੜਾ ਰਹਿ ਗਿਆ ਵੀ ਲਾ ਦੇ ਯਾਰ, ਇਹ ਵੀ ਲਾ ਦੇ, ਜਿਹੜਾ ਇੱਕ ਰਹਿ ਗਿਆ ਯਾਰ, ਇਹ ਲਾ ਦੇ ਯਾਰ।
ਹੂੰ, ਆਉਣੇ ਕੱਲ ਲਹੂ ਪੀਣੀ ਆ ਪਤਾ
ਕਿਉਂ ਕਰਦਾ? ਢਿੱਡ ਵਾਲਾ ਬਟਨ ਖੁੱਲਾ ਆ ਵੇਖ।
ਹੈ, ਪਰ ਮੇਰਾ ਕਾ ਹਾਲ ਤਾਂ ਵੇਖ ਲੈ ਮੇਰਾ ਹਾਲ ਵੇਖਣਾ ਪੀਰਾਂ ਦੇ,
ਬਸ ਤੂੰ ਕੰਮ ਚੱਲ, ਬਾਹਲਾ ਨਾ ਪਾਣੀ ਭਰੀ ਚੱਲ ਨਾ ਪੁੱਤ, ਬਰਸਾਤ ਦਾ ਮੌਸਮ।
ਸਭ ਭੁੱਖੇ ਨੇ ਤਕਦੀਰਾਂ।
ਉਧਰੋਂ ਪੱਥਰ ਵਾਲਾ ਕੱਢ ਲਾ ਕੋਈ, ਉਹਦੇ ਚ ਲਾ ਦੇ।
ਟਾਹਣੀ ਟੁੱਟ ਗਈ ਇੱਕ ਵਾਰੀ ਤੋਂ,
ਚੱਲ ਕੋਈ ਨਾ,
ਟੁੱਟੀ ਨੀ ਗੀ।
ਉਖੜ ਜੇ ਗਈ ਨਾਲੋਂ।
ਚਲਾ ਯਾਰ।
ਆ ਨੀ ਲਾਉਣਾ ਹੁਣ ਆਹਾ,
ਕੀ ਕੱਲ ਨੂੰ ਵੀ ਲਾ ਲਾਂਗੇ।
ਕੱਲ ਨੂੰ ਲਾਏਗਾ? ਚੱਲ ਫਿਰ।
ਕਿੰਨਾ ਟਾਈਮ ਹੋ ਗਿਆ
ਟਾਈਮ ਤਾਂ ਨਹੀਂ ਮੈਨੂੰ ਪਤਾ, ਮੈਂ ਟਾਈਮ ਦੇਖਿਆ ਹੀ ਨਹੀਂ,
ਹੈ?
ਟਾਈਮ ਨਹੀਂ ਮੈਂ ਦੇਖਿਆ ਕਿੰਨਾ ਹੋ ਗਿਆ।
ਹਾਲ ਵੇਖ ਲੈ ਵੀਰਾਂ ਦੇ।
ਗਾਇਸ ਬਣੇ ਰਹੋ ਤੁਸੀਂ ਸਾਡੇ ਬਲੌਗ ਦੇ ਵਿੱਚ ਕੰਟੀਨਿਊਲੀ। ਜਿਹੜਾ ਇੱਕ ਰਹਿ ਗਿਆ ਮੈਂ ਇਹ ਵੀ ਲਵਾ ਕੇ ਸਾਹ ਲਵਾਂਗੀ। ਦੋ ਰਹਿੰਦੇ ਹੱਲੇ ਪੁੱਤ, ਉਹ ਦੋਵੇਂ ਹੀ ਉਹਦਾ ਚ ਲਾ ਦੇ, ਜਿਹੜੇ ਪੱਥਰ ਵਾਲੇ ਗਮਲੇ ਨਾ ਉਹਨਾਂ ਦੋਵਾਂ ਚ ਹੀ ਲਾ ਦੇ, ਇਹ ਛੋਟੇ ਹੀ ਆ ਕੋਈ ਨਾ।
ਇੱਕ ਵਾਰ ਨਾ ਅਸੀਂ ਗਮਲਾ ਚੱਕਿਆ ਗਾਇਸ ਤੇ ਉਹਦੇ ਨੀਚੇ ਸੱਪ ਦਾ ਬੱਚਾ ਬੈਠਾ ਹੋਇਆ ਸੀ। ਹੁਣ ਧਿਆਨ ਨਾਲ ਚੱਕੀ ਗਮਲੇ ਜਿਹੜੇ ਚੱਕੇ। ਹਾਂ, ਉਹ ਮਾਣੀ ਇਹਦੇ ਤੇ ਨਾ ਪੈਰ ਰੱਖਦੀ ਸ਼ਾ ਫੁੱਲ ਵਾਲੇ ਤੋਂ ਪਰੇ ਲਾਉਂਦਾ ਲਾਉਂਦਾ ਉਹਨੂੰ ਤਾਂ ਹੀ ਕਈ ਗਮਲੇ ਬਾਹਰ ਕੱਢ ਲਾ ਸਾਰੇ। ਇਹ ਇੱਕ ਕੰਮ ਕਰਦਾ ਹੁੰਦਾ, ਦੂਜਾ ਨੁਕਸਾਨ। ਉਹਦੇ ਤੇ ਨਾ ਪੈਰ ਰੱਖਦੀ ਫੁੱਲ ਵਾਲੇ ਤੇ, ਧਿਆਨ ਨਾਲ ਬਚਾ ਕੇ।
ਦਾ ਨੁਕਸਾਨ ਉਦੋਂ ਹੋਇਆ ਸੀ ਜਦੋਂ ਵਿਆਹ ਹੋ ਗਿਆ।
ਹੈਂ, ਕੀ ਕਹਿਣਾ ਵਾ, ਜਦੋਂ ਵਿਆਹ ਹੋਇਆ ਅਸਲੀ ਨੁਕਸਾਨ ਉਦੋਂ ਹੋਇਆ ਸੀ?
ਨਹੀਂ ਉਹਨੇ ਪੰਜਾਹ ਕਰਦਾ ਪੰਜਾਹ ਕਰਦਾ
ਹੈਂ, ਮੇਰੇ ਵਰਗੀ ਤੈਨੂੰ ਲੱਭਣੀ ਵੀ ਨਹੀਂ ਕਦੇ, ਨੁਕਸਾਨ ਪਰਖਦਾ ਮੈਂ।
ਤੇਰੇ ਵਰਗੇ ਤੂੰ ਇੱਕ ਹੀ ਬਣੀ ਸੀ ਬਣਾਈ ਸੀ, ਰੱਬ ਨੇ ਦੋ ਬੰਦ ਕਰ ਦਿੱਤਾ
ਬਾਹਲੀਆਂ ਬਣਾ ਦਿਆ ਕਿਤੇ ਕਿਤੇ ਕਹਿਰ ਚੱਲ ਜੂ ਦੁਨੀਆ ਤੇ।
ਹੈ।
ਥੱਲੇ ਕਾਹਤੋਂ ਲਾਉਣਾ ਵਾ? ਅੱਛਾ, ਮਿੱਟੀ ਲਾਉਣੀ ਹੈ, ਸਹੀ।
ਕੀ
ਇਹ ਮੈਨੂੰ ਲੱਗਦਾ ਤੂੰ ਮੇਰਾ ਲਾਲ ਜਿਹਾ ਪੌਦਾ ਤੋੜੇਗਾ, ਇੱਕ ਫੁੱਲ ਨਿਕਲਿਆ ਉਹਨੂੰ ਵਿਚਾਰੇ ਨੂੰ ਮਸੀਂ।
ਮੈਂ ਇਹਦੇ ਵੱਲ ਧਿਆਨ ਨਹੀਂ ਨਾ ਵੇਖਿਆ।
ਤੂੰ ਉਹਦੇ ਵੱਲ ਵੀ ਧਿਆਨ ਦੇ ਨਾ ਵੀ ਅੱਗਾ ਦੌੜ ਪਿੱਛੇ ਚੌੜ, ਉਹ ਨੀ ਨਾ ਆਪਾਂ ਕਰਨਾ ਵੀ ਅੱਗੇ ਹੋਰ ਲਾਈ ਜਾਓ ਤੇ ਪੁਰਾਣੇ ਪੱਟੀ ਜਾਓ।
ਚਲਾ ਚੱਲ ਗਈ।
ਚੱਲ ਇੱਕ ਰਹਿ ਗਿਆ, ਉਹ ਰਹਿ ਗਿਆ ਐਟ ਸੈਟ ਜੀ ਦਾ, ਉਹ ਵੀ ਲਾ ਦੇ। ਐਟ ਸੈਟ ਨਹੀਂ, ਕੀ ਉਹਦਾ ਨਾਂ, ਪੈਟਸਨ ਜੀ।
ਓਏ ਉਹਨੂੰ ਹਾਲ ਵੇਖ ਲੈ ਹੀਰਾਂ ਦੇ।
ਲਾ ਦਰਖਤ ਲੈ ਆਂਦੇ ਤੇ ਨਾ ਪਤਾ ਨਹੀਂ ਗਾਇਸ, ਤੁਹਾਨੂੰ ਪਤਾ ਇਹਦਾ ਕੀ ਨਾਮ ਆ? ਪਤਾ ਨਹੀਂ।
ਉਹਨੇ ਇਹ ਗਲਤ ਕਿਹਾ, ਹਾਲ ਵੇਖ ਲੈ ਹੀਰਾਂ ਦੇ,
ਹਾਂ, ਹਾਲ ਵੇਖਣਾ ਰਾਂਝਿਆਂ ਦੇ ਐਂ ਕਹਿਣਾ ਸੀ।
ਹੀਰਾਂ ਦੇ ਐ ਗਲਤ ਕਿਹਾ ਉਹਨੇ, ਕਹਿੰਦਾ ਹਾਲ ਵੇਖ ਲੈ ਤਕਦੀਰਾਂ ਦੇ, ਸਭ ਧੋਖੇ ਨੇ ਹੀਰਾਂ ਦੇ, ਐ ਕਹਿਣਾ।
ਅੱਛਾ, ਹੁਣ ਤੈਨੂੰ ਸਿੰਗਰ ਬਣਾ ਲਈ, ਤੂੰ ਗਾਣਾ ਕੱਢਦੀ ਨਾ।
ਇਹਦੇ ਚ ਲਾਉਣਾ ਕਿ ਇੱਧਰਲੇ ਚ?
ਪੱਥਰ ਵਾਲੇ ਚਲਾ ਦੇ ਜਿੱਚ ਮਰਜੀ।
ਆ ਵੀ ਪੱਥਰੀ ਹੈ,
ਹਾਂ, ਜਿੱਚ ਮਰਜੀ ਲਾ ਦੇ, ਜਿੱਚ ਤੇਰਾ ਰੁੱਖ ਲੱਗਦਾ। ਇਹ ਵੀ ਉਹ ਵੀ ਪੁੱਛ ਕੇ ਲਾਉਂਦਾ ਵੀ ਇਹਦੇ ਚ ਲਾਉਣਾ ਕਿ ਉਹਦੇ ਚ ਲਾਉਣਾ, ਵੀ ਤੂੰ ਜਿੱਥੇ ਤੈਨੂੰ ਸੂਤ ਜਿਹਾ ਲੱਗਦਾ ਉੱਥੇ ਲਾ ਦੇ।
ਆਹ ਪੱਥਰੀ ਬਣੀ ਪਈ।
ਮਿੱਟੀ ਇਹਨਾਂ ਚੋਂ ਕੱਢੀ ਨਹੀਂ ਹੋਣੀ, ਉਹ ਦੂਜੇ ਦੀ ਵੇਖ ਲੈ, ਜੇ ਸਹੀ ਹੈ ਤੇ ਉਧਰ ਲਾ ਦੇ।
ਇਹ ਲਾਉਣਾ ਰੂੜੀ ਬੋਲ
ਆ ਉਧਰ ਪਰਲੇ ਦੀ ਵੇਖ ਲੈ, ਸਹੀ ਹੈ। ਇਹ ਇੱਕ
ਤਾਂ ਵੇਖ ਲਈ ਬਚਿਆ ਤੈਨੂੰ।
ਤਾਂ ਤਾਰਾਂ ਵਾ, ਇੱਕ ਦੋ ਦੀ ਲੱਤ ਕਿੱਧਰ ਗਮਲੇ ਬਾਹਰ ਕਾਹਤੋਂ ਨੀ ਕੱਢ ਕੇ ਲਾਉਂਦੇ, ਉੱਥੇ ਹੀ ਪਿਆਂ ਦੇ ਵਿੱਚ ਜੜੀ ਤੁਰੇ ਜਾਂਦੇ ਆ।
ਮੈਂ ਕਮਲੇ ਆਇਓ।
ਆ ਜਾ ਬੀਬੀ।
ਮੈਂ ਕਿਵੇਂ ਆ ਭੈਣ ਤੇਰਾ, ਠੀਕ ਆ?
ਇਹਨੂੰ ਪੁੱਛ ਵੀ ਜਿਹਨੇ ਸੱਟ ਮਰਾਈ, ਜਿਹਨੇ ਸੱਟ ਮਰਾਈ ਇਹਨੂੰ ਜ਼ਿਆਦਾ ਪਤਾ
ਲੈ ਬੀਬੀ, ਮੈਨੂੰ ਕਹਿੰਦਾ ਇਹਨੇ ਸੱਟ ਮਰਾਈ ਆ।
ਲੈ ਆ
ਲੈ
ਕਿੰਨੀ ਵੱਜੀ ਹੈ।
ਦੁਪਹਿਰੇ ਪਤਾ ਲੈਣ ਆਈ, ਉਹਦਾ ਫਿਰ ਸੁੱਤਾ ਪਿਆ, ਮੁੜ ਕੇ ਫੇਰ ਮੁੜ ਗਈ। ਹੁਣ ਮੈਂ ਕਿਹਾ ਬੋਲਦੇ ਇੱਧਰ ਸੁਣਦੇ ਮਾਮਾ ਕਾ ਕਿਵੇਂ ਨੌ ਵਜੇ ਗਏ।
ਆਹ
ਹਾਏ ਹਾਏ।
ਜਮਾਂ ਹੀ ਤਾਂ ਨੂੰ ਆ ਗਿਆ ਸੀਗਾ।
ਅੱਛਾ।
ਰਾਤ ਕੰਮ ਤੇ ਜਾਣਾ ਕਰਕੇ ਨੱਪ ਕੇ ਪੱਟੀ ਬੰਨ ਕੇ ਗਿਆ।
ਲੈ ਨੀ ਡੰਡਿਆਂ ਲਿਆ।
ਤੇ ਹੋਰ ਬੀਬੀ।
ਦੱਸ ਲੈ।
ਇਹਨੇ ਮਰਾਈ ਸੱਟ ਜਾਣ ਕੇ।
ਨਾ
ਲੈ ਮੈਂ ਤਾਂ ਕੋਈ ਨੀ ਬੀਬੀ, ਮੈਂ ਕਿਹੜਾ ਫੜ ਕੇ ਮਰਾਤੀ। ਮੇਰੀ ਗੱਲ ਸੁਣ, ਗੱਡੀ ਵਾਲਾ ਆ ਗਿਆ ਤੇ ਧਿਆਨ ਉਧਰ ਹੋ ਗਿਆ ਤੇ ਸਟੈਂਡ ਨਹੀਂ ਲਾਇਆ।
ਜੋ ਬੰਦਾ ਜਿਹੜਾ ਬੰਦਾ ਨਾਲ ਹੁੰਦਾ ਉਹਦਾ ਵੀ ਫਰਜ਼ ਹੁੰਦਾ ਵੀ ਆਹ ਤੇ
ਅੱਛਾ।
ਬੀਬੀ ਮੈਂ ਤਾਂ ਰੌਲਾ ਪਾਈ ਜਾਂਦੀ ਆ, ਮੇਰੀ ਸੁਣਦਾ ਹੀ ਨਹੀਂ ਸੀ। ਮੈਂ ਤਾਂ ਪੰਜਾਹ ਵਾਰੀ ਕਹਿਤਾ ਸੀ ਇਹਨੂੰ।
ਨਹੀਂ ਬੈਠੀ ਕਿਵੇਂ ਸੀ ਉੱਤੇ? ਤੂੰ ਬੈਠੀ ਸੀ, ਮਗਰ ਬੈਠੀ ਸੀ?
ਹੈਂ, ਮੈਂ ਮਗਰ ਕਿਉਂ ਸੀ ਖੜੇ ਸੀ, ਅਜੇ ਖੜੇ ਹੀ ਮੋਟਰਸਾਈਕਲ ਤੋਂ ਮਰਾ ਲਈ ਇਹਨੇ।
ਅੱਛਾ ਅੱਛਾ ਅੱਛਾ।
ਬੰਦਾ ਨਾਲ ਕਾਹਦੇ ਵਾਸਤੇ ਹੁੰਦਾ ਵੀ ਧਿਆਨ ਰੱਖਣ ਵਾਸਤੇ।
ਸੁਣ ਬੀਬੀ ਇਹਦੀਆਂ।
ਵਾਕਿਆ ਗੱਲ ਸਹੀ ਆ। ਬਸ ਇੰਨੇ ਕੀ ਲਿਆਏ ਸੀ ਫੁੱਲ ਬੂਟਿਆਂ?
ਉਹੀ ਤਾਂ ਗੱਲ। ਆ ਬਸ ਹੌਲੀ ਹੌਲੀ ਥੋੜੇ ਥੋੜੇ ਲਿਆਂਦੇ ਆ।
ਇਹ ਬੀਬੀ ਸੁੱਕ ਜਾਂਦੇ ਆ।
ਬੀਬੀ ਸੁੱਕ ਜਾਂਦੇ, ਡਰਦੇ ਡਰਦੇ ਲਿਆਉਣੇ ਆ।
ਸੁੱਕਦੇ ਕਾਹਤੋਂ ਆ?
ਇਹ ਗਮਲਿਆਂ ਦੇ ਪੈਸੇ।
ਪਤਾ ਨਹੀਂ ਕੀ ਚੱਕਰ ਆ ਬੀਬੀ। ਅੱਗੇ ਸਾਡਾ ਦੋ ਤਿੰਨ ਹਜ਼ਾਰ ਰੁਪਈਆ ਖਰਾਬ ਹੋ ਗਿਆ ਇੱਥੇ, ਜਿਹੜੇ ਦਰਖਤ ਲਾਏ ਸਾਰੇ ਸੁੱਕ ਗਏ। ਹੁਣ ਉਹ ਡਰਦੇ ਡਰਦੇ ਥੋੜੇ ਜਿਹੇ ਲੈ ਕੇ ਆਏ ਆ ਤੇ ਇਹ ਜੇ ਤੁਰ ਗਏ ਤੇ ਫਿਰ ਹੋਰ ਹੋਰ ਲੈ ਆਵਾਂਗੇ।
ਉਹ ਫੁੱਲ ਸੋਹਣੇ ਆ।
ਅੰਬ ਤਾਂ ਆਪਣੇ ਹੁਣ ਹੁੰਦਾ ਨਹੀਂ ਤੇ ਅੰਬ ਲੈ ਕੇ ਲਾ ਦਿੱਤਾ ਵਾ। ਅੰਬ ਪੰਜ ਛੇ ਅੱਗੇ ਸੁੱਕ ਗਏ ਸਾਡੇ।
ਅੰਬ ਕਦੋਂ ਲੈ ਜਾਂਦਾ ਵਾ?
ਉਹ ਅੰਬ ਹੀ ਆ।
ਇਹ ਦੇਸੀ ਅੰਬ ਆ ਚਾਰ ਖਾਣ।
ਚਲ ਜਿਹੜਾ ਮਰਜ਼ੀ ਆ।
ਬਾਬਿਆਂ ਦੇ ਥੋੜੇ ਲੱਗੇ, ਵੇਖ ਤੂੰ ਕਿੰਨੇ ਅੰਬ ਲੱਗੇ ਇੱਥੇ।
ਆਹੋ, ਬਾਬਿਆਂ ਦੇ ਜਾਮਣਾ ਕਿੰਨੀਆਂ ਹੋਈਆਂ, ਆਪਣੀ ਤਾਂ ਜਾਮਨ ਨੂੰ ਵੀ ਨਹੀਂ ਫਲ ਲੱਗਾ ਐਤਕੀ।
ਨਹੀਂ ਜਾਮ ਨਾਲ ਉੱਤੇ ਚੜ੍ਹ ਕੇ ਜਾਗ ਨਾ ਬਲਾ ਜੀ ਕਰੇ ਜਾਮ ਨਾਲ।
ਬੀਬੀ ਉੱਤੇ ਚੜ ਜਾਂਦੀ ਉੱਤੇ।
ਨਹੀਂ ਜਾਮ ਥੱਲੇ ਚੁਗਦੀਆਂ ਆਉਂਦੀਆਂ ਸੀ ਜਾਮਣਾ ਵੇਖਦੀਆਂ
ਡੈਡੀ ਨੂੰ ਭੇਜਾਂਗੇ। ਅੱਛਾ, ਨਹੀਂ ਉਹ ਜਾਮਣਾ ਕਿੰਨੀਆਂ ਤਾਂ ਡਿੱਗੀਆਂ ਪਈਆਂ ਥੱਲੇ। ਉਹ ਤਾਂ ਹੁਣ ਇੱਕ ਦਰਖਤ ਘੱਟੋ ਘੱਟ ਪੰਜਾਹ ਤਾਂ ਦਰਖਤ ਉੱਥੇ।
ਜਾਂਦੀ। ਕਿੱਥੇ ਕਿੱਥੇ ਦਾ ਏਦਾਂ ਰਾਮ ਆ, ਥੰਮ ਕੋਲੇ ਖੁੱਡ ਹੋਊ ਤੁਹਾਡੇ।
ਸੱਪ ਦੀ ਨਹੀਂ, ਸਾਡੇ ਇੱਥੇ ਅੰਦਰ ਤਾਂ ਨਹੀਂ, ਉਹ ਉੱਥੇ ਅੰਦਰ ਆ।
ਹਾਂ।
ਉਹ ਉਹ ਮੋਰੀ ਥਾਣੀ ਜਾਂ ਆਉਂਦਾ ਵਾ ਸੱਪ ਤੇ ਜਾਂ ਉਹ ਮੋਰੀ ਅ, ਅੰਦਰ ਖੁੱਡ ਆ।
ਨਹੀਂ ਨਹੀਂ, ਆ ਆ ਥੰਮ ਆ ਥੰਮ ਕੇ ਆਓ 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 ਆਓ।
ਹਾਂ, ਉਹ ਅੰਦਰਲਾ ਥੰਮ ਅੰਦਰ ਜਾ ਕੇ ਵੇਖ, ਉਹਦੇ ਵਿੱਚ ਆ ਖੁੱਡ, ਕਿਉਂਕਿ ਉੱਥੇ ਤਾਰ ਪਾਈ ਸੀ ਨਾ ਪਹਿਲੋਂ, ਉਹ ਫਿਰ ਕੱਢ ਲਿਆ ਪੈਪ।
ਬੰਦ ਬੰਦ ਕਰ ਦੇ।
ਆਪਣੇ ਪਾਣੀ ਤਾਂ ਨਹੀਂ ਲਾਉਣਾ ਪੁੱਤਰ ਅੰਦਰ।
ਉਹ ਕੱਢ ਦਿੰਦੇ। ਨਹੀਂ, ਹੁਣ ਨਹੀਂ ਪਾਣੀ ਲਾਉਣਾ, ਨਾ ਨਾ ਨਾ, ਅੰਦਰ ਤਾਂ ਲਾਉਣਾ ਵਾ, ਅੰਦਰ ਤਾਂ ਲਾਉਣਾ। ਮੈਂ ਪੀਣ ਨੂੰ ਪਾਣੀ ਲੈਵਾਂ ਪਹਿਲੋਂ। ਚੰਗਾ।